ਮੈਂ ਤੈਨੂੰ ਇਹ ਪਹਿਲਾਂ ਤਾਂ ਹੀ ਕਿਹਾ ਸੀਗਾ ਵੀ ਇੱਕ ਸਾਲ ਦਾ ਰਿਜ਼ਰਵ ਕੋਟਾ ਰੱਖੇ ਬੰਦਾ।
ਹਾਂ, ਬੈਕਅਪ। ਹੁਣ ਬਾਅਦ ਚ ਫਿਰ ਧੱਕੇ ਖਾ ਕੇ ਅਕਲ ਆਉਂਦੀ ਆ।
ਬੈਕਅਪ ਧੱਕੇ ਖਾ ਕੇ ਅਕਲ ਆਉਂਦੀ ਹੈ।
ਹੂੰ।
ਉਦੋਂ ਮੈਂ ਪੈਸੇ ਵਧੀਆ ਬਣਾਏ ਵੇ ਸੀਗੇ, ਪਰ ਮੈਂ ਜਿਵੇਂ ਚੌੜ ਚੌੜ 'ਚ ਵੀ ਚੱਲ ਇਹ ਤਾਂ 3 ਮਹੀਨੇ ਦੀ ਫਸਲ ਹੈ, ਹੁਣ ਆਈ।
ਹਾਂ। ਹਾਂ। ਹੂੰ। ਹੂੰ।
ਉਦੋਂ ਆਪਾਂ ਨੂੰ ਜਿਹੜਾ ਲਾਸ ਹੋਇਆ ਬਹੁਤ ਵੱਡਾ, ਫਿਰ ਮੈਨੂੰ ਬਹੁਤ ਵੱਡੀ ਸਿੱਖਿਆ ਦੇ ਗਿਆ ਉਹ ਜ਼ਿੰਦਗੀ ਦੀ,
ਹੂੰ। ਹਾਂ, ਵੀ ਰਿਜ਼ਰਵ ਰੱਖੀ ਵੀ ਜਿਵੇਂ ਸਕੂਟਰ ਤੇ ਨਾ।
ਵੀ ਜੇ ਤੂੰ ਅੱਜ ਰੋਣਾ ਹੈ ਬਹਿ ਕੇ ਇਕੱਲਾ ਲਾਈਟ ਬੰਦ ਕਰਕੇ, ਤਾਂ ਤੇਰੀਆਂ ਆਪਦੀਆਂ ਗਲਤੀਆਂ ਨੇ ਮਨਜੀਤ ਸਿੰਘ।
ਹੂੰ। ਹੂੰ। ਇੱਕ ਵੀਰੇ ਪਹਿਲਾਂ ਤੁਸੀਂ ਗੱਲ ਕਹੀ ਸੀ ਵੀ ਜੇ ਕੋਈ ਬੰਦਾ ਚਲੋ ਕੰਮ ਨਵਾਂ ਖੇਤੀ ਦਾ ਕਰਨਾ ਚਾਹੁੰਦਾ, ਉਹ ਜਿਹੜੇ ਉਹਦੇ ਨੇੜੇ ਦੇ ਬੰਦੇ ਨੇ, ਜਿਵੇਂ ਚੱਲ ਉਰੇ ਤੁਸੀਂ ਵੱਡੀ ਖੇਤੀ ਕਰਦੇ ਹੋ, ਹਰੇਕ ਏਰੀਏ 'ਚ ਬੰਦੇ ਹੈਗੇ ਨੇ, ਵੀ ਉਹਨਾਂ ਨਾਲ ਸੰਪਰਕ ਬਣਾਵੇ, ਉਹ ਕਿਉਂ, ਕੀ ਕੀ ਮਤਲਬ ਸੀ ਗੱਲ ਦਾ?
ਸੰਪਰਕ ਇਹ ਆ ਬਈ, ਉਹ ਹੌਸਲਾ ਦਿੰਦੇ ਨੇ।
ਲੋੜਾਂ ਨੇ।
ਜੇ ਆਪਾਂ ਨੂੰ ਆਪਣੇ ਲਈ ਲੋੜ ਹੈ ਯਾਰ, ਉਹਨਾਂ ਨੂੰ ਵੀ ਲੋੜ ਹੈ।
ਹੂੰ। ਹੂੰ।
ਜੇ ਅੱਜ ਉਹ 500 ਰੁਪਏ ਦਿਹਾੜੀ ਉਹਨਾਂ ਦੀ ਹੋ ਗਈ, ਚਲੋ ਜੇ 500 ਬੰਦਾ ਲੈਂਦਾ, ਉਹਨੂੰ ਕੰਮ ਵੀ ਕਰਨਾ ਚਾਹੀਦਾ।
ਹੂੰ। ਮਹਿੰਗਾਈ ਵੀ ਹੈ, 500 ਦਾ ਆਉਂਦਾ ਕੁਛ ਨਹੀਂ ਹੁਣ।
ਮਹਿੰਗਾਈ ਵੀ ਹੈਗੀ ਆ ਯਾਰ, ਪਰ ਇੱਕ ਗੱਲ ਹੈ, ਉਹ ਵੀ ਘੱਟ ਨਹੀਂ ਹੈਗੇ। ਉਹ 500 ਲੈਂਦੇ ਨੇ, 250 ਠੇਕੇ ਤੇ ਜਾਂਦਾ,
ਹੂੰ। ਹਾਂ, ਇਹ ਵੀ ਗਲਤ ਹੈ।
250 ਇੱਥੇ ਇਹ ਨਹੀਂ ਪਤਾ ਦਾਰੂ ਪੀ ਕੇ ਉੱਥੇ ਪਏ ਰਹਿੰਦੇ ਨੇ, 250 ਖਿੱਚ ਕੇ ਕਰੋ ਕੰਮ।
ਹੂੰ।
ਹੁਣ ਅਗਲਾ ਕਹਿੰਦਾ ਯਾਰ ਇੰਨਾ ਵੀ ਬਚਤ ਤਾਂ ਹੈ ਨਹੀਂ।
ਹੂੰ।
ਯਾਰ ਬਚਤ ਪਹਿਲਾਂ ਮੈਨੂੰ ਐਂ ਤਾਂ ਦੱਸੋ ਵੀ ਕਿਹੜੇ ਕੰਮ 'ਚ ਹੈ।
ਬਿਲਕੁਲ।
ਮੈਨੂੰ ਉਹ ਕੰਮ ਇਹੋ ਜਿਹਾ ਦੱਸ ਦਿਓ ਵੀ ਜਿਹਦੇ 'ਚ ਬਚਤ ਹੈ, ਆਪਾਂ ਉਹੀ ਕਰ ਲੈਂਦੇ ਹਾਂ, ਫਿਰ ਆਪਾਂ ਕਾਹਨੂੰ ਇੰਨੇ ਸਾਲ ਲਗਾ ਲੈਣੇ।
ਹੂੰ। ਬਿਲਕੁਲ। ਬਿਲਕੁਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚੇ ਹਾਂ ਮਨਜੀਤ ਬਾਈ ਕੋਲ। ਸਾਡਾ ਤਾਂ ਵੀਰੇ ਆਹੀ ਪੋਡਕਾਸਟ ਹੁੰਦਾ ਜੱਟੂ ਦੇਸੀ ਹਿਸਾਬ ਵਾਲਾ। ਜਿੱਦਾਂ ਕਿ ਮੈਂ ਵੀਡੀਓ ਪਾਈਆਂ ਨੇ ਬਹੁਤ ਵੀ ਖੇਤੀ ਪ੍ਰੋਫਿਟੇਬਲ ਧੰਦਾ ਹੈ। ਬਹੁਤ ਬੰਦਿਆਂ ਨੇ ਕ੍ਰਿਟਿਸਿਜ਼ਮ ਕੀਤਾ ਕਿ ਨਹੀਂ ਜੀ ਤੂੰ ਐਂ ਕਹਿੰਦਾ ਖੇਤੀ 'ਚ ਇਹ ਨਹੀਂ ਉਹ ਨਹੀਂ, ਆ ਸਾਰਾ ਕੁਝ ਖੇਤੀ ਦਾ ਹੀ ਦਿੱਤਾ ਹੋਇਆ। ਜਿਹੜਾ ਕੁਝ ਮੈਂ ਬਾਈ ਦਾ ਤਾਮਝਾਮ ਦਿਖਾਇਆ ਉਹ ਸਾਰਾ ਕੁਝ ਖੇਤੀ ਦਾ ਹੀ ਦਿੱਤਾ ਹੋਇਆ। ਸੋ ਰੂਬਰੂ ਕਰਦੇ ਆ ਮਨਜੀਤ ਵੀਰੇ ਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੋ ਕਿ ਸਾਡੇ ਵਿਚਕਾਰ ਪਹੁੰਚੇ ਹੋ, ਸਾਨੂੰ ਇੰਨਾ ਮਾਣ ਬਖਸ਼ਦੇ ਹੋ ਹਰ ਵਾਰ, ਹੈ ਨਾ। ਅਸੀਂ ਬਹੁਤ ਤੁਹਾਨੂੰ ਦਿਲੋਂ ਧੰਨਵਾਦ ਕਰਦੇ ਹਾਂ ਤੇਰਾ ਬਾਈ।
Thank you ਵੀਰੇ, thank you.
ਅਤੇ ਜੋ ਵੀ ਅਸੀਂ ਸਾਰੇ ਦਰਸ਼ਕ ਸਾਨੂੰ ਦੇਖ ਰਹੇ ਨੇ, ਅਸੀਂ ਸਾਰਿਆਂ ਨੂੰ ਆਪਦੇ ਵੱਲੋਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਸਾਰਿਆਂ ਦਾ, ਚਾਹੇ ਕੋਈ ਛੋਟਾ ਸਾਤੋਂ, ਚਾਹੇ ਕੋਈ ਵੱਡਾ, ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਔਰ ਦੇਖੋ, ਜੋ ਵੀ ਅਸੀਂ ਖੇਤੀਬਾੜੀ ਬਾਰੇ ਦੱਸਾਂਗੇ, ਚਾਹੇ ਅਸੀਂ ਕਿਸੇ ਹੋਰ ਵਿਚਾਰ ਬਾਰੇ ਕਦੇ ਦੱਸਾਂਗੇ, ਉਹਨੂੰ ਜ਼ਰੂਰ ਦੇਖੋ।
ਵੀਰਾ ਜੀ ਬੇਨਤੀ ਇਹ ਆ, ਉਦਾਹਰਨ ਦੇ ਤੌਰ ਤੇ ਚਾਹੇ ਮੈਂ ਆ, ਇੱਕ ਨਵੇਂ ਮੁੰਡੇ ਨੇ, ਨਵੇਂ ਬੰਦੇ ਨੇ, ਚਾਹੇ ਆਪਣਾ ਬੱਬੂ ਮੁੰਡਾ ਖੜਾ, ਆਪਾਂ ਸਾਰੇ 2-2 4-4 ਕਿੱਲਿਆਂ ਵਾਲੇ ਬੰਦੇ ਆ, ਆਪਾਂ ਨੇ ਨਵੇਂ ਸਿਰੇ ਤੋਂ ਖੇਤੀ ਸਟਾਰਟ ਕਰਨੀ ਆ, ਆਪਾਂ ਕੀ ਕੀ ਉਹ ਚ ਧਿਆਨ ਰੱਖਣਾ, ਕੀ ਕੀ ਪੁਆਇੰਟ ਨੇ, ਕੀ ਕਿੱਧਰ ਨੂੰ ਬੰਦਾ ਤੁਰੇ, ਕਿਹੜੀ ਫਸਲ ਕਰੇ, ਕਿਵੇਂ ਮਸ਼ੀਨਰੀ ਖਰੀਦੇ, ਇਹਨੂੰ ਵਧੀਆ ਸ਼ਾਰਟ ਤਰੀਕੇ ਨਾਲ ਮਾੜਾ ਜਿਹਾ ਦੱਸੋ ਆਪਣੇ ਦਰਸ਼ਕਾਂ ਨੂੰ।
ਜਿਹੜਾ ਖੇਤੀਬਾੜੀ ਦਾ ਮਤਲਬ ਕਿ ਕਿੱਤਾ ਬਾਈ, ਇਹ ਜਿਵੇਂ ਬਾਣੀ ਦੇ ਵਿੱਚ ਵੀ ਲਿਖਿਆ, ਉੱਤਮ ਖੇਤੀ ਮੱਧਮ ਵਪਾਰ, ਹਾਂ ਠੀਕ, ਹਾਂ ਜੀ।
ਹਾਂਜੀ, ਨੌਕਰੀ ਚਾਕਰੀ ਤੀਸਰੇ ਦੁਆਰ।
ਇਹ ਚੀਜ਼ ਨਾ ਮਤਲਬ ਕਿ ਸ਼ੁਰੂ ਤੋਂ ਹੀ ਪਹਿਲਾਂ ਬਾਬੇ ਨਾਨਕ ਨੇ ਵੀ ਦੇਖੋ ਹਲ ਵਾਹਿਆ ਹੈ ਨਾ।
ਹਾਂਜੀ
ਹੁਣ ਜਿਵੇਂ ਆਪਾਂ ਜ਼ਿਮੀਂਦਾਰ ਹੈ, ਚਾਹੇ ਕੋਈ ਹੋਰ ਕਾਸਟ ਵਾਲਾ ਵੀ ਹੈ ਨਾ, ਸਾਰੇ ਚਲੋ ਆਪੋ ਆਪਦੇ ਆਏ ਤਾਂ ਉੱਥੋਂ ਇੱਕ ਘਰ ਤੋਂ ਹੀ ਆਪਾਂ, ਪਰ ਉਰੇ ਆ ਕੇ ਵੰਡੀਆਂ ਪੈ ਜਾਂਦੀਆਂ ਨੇ ਹਨਾ।
ਹਾਂਜੀ, ਕੰਮ ਵੰਡੇ ਗਏ, ਬਿਲਕੁਲ।
ਤੇ ਮੈਂ ਤਾਂ ਇਹ ਕਹਿਣਾ ਵੀ ਜੇ ਬੰਦਾ ਇਹਦਾ ਮਨ ਹੈ ਤੇ ਮਤਲਬ ਕਿ ਉਹਦੇ ਪੂਰੇ ਠੋਸ ਵਿਚਾਰ ਨੇ, ਚੰਗੇ ਬੰਦੇ ਦੀ ਉਹ, ਹਾਂ, ਦ੍ਰਿੜ ਇਰਾਦੇ ਨੇ, ਚੰਗੇ ਬੰਦੇ ਦੀ ਉਹ ਸੰਗਤ ਕਰਦਾ ਤਾਂ ਖੇਤੀ ਬਹੁਤ ਵਧੀਆ ਚੀਜ਼ ਹੈ।
ਹੂੰ, ਦ੍ਰਿੜ ਨੇ ਇਰਾਦੇ। ਹੂੰ ਹੂੰ
ਇੱਕ ਤਾਂ ਕਿਸੇ ਦੀ ਚੁਗਲੀ ਨਿੰਦਿਆ ਨਹੀਂ ਹਨਾ, ਆਪ ਮਿਹਨਤ ਕਰਨੀ ਹੱਥੀਂ, ਜਿੰਨੀ ਤੁਹਾਨੂੰ ਲੋੜ ਹੈ ਤੁਸੀਂ ਉਨੇ ਕੁ ਵਰਕਰ ਰੱਖ ਲਓ, ਜਿੰਨੀ ਕੁ ਤੁਹਾਡੀ ਪਹੁੰਚ ਹੈ ਤੁਸੀਂ ਉੱਥੋਂ ਸਟਾਰਟ ਕਰ ਸਕਦੇ ਹੋ।
ਹੂੰ ਹੂੰ
ਇਹ ਨਹੀਂ ਹੈਗਾ ਵੀ ਆਪਾਂ ਅੱਜੇ ਜੀ ਮੈਂ 100 ਕਿੱਲੇ ਤੋਂ ਸਟਾਰਟ ਕਰਨੀ ਹੈ, ਨੋ। ਜਿੰਨੀ ਤੁਹਾਨੂੰ ਜੇਬ ਇਜਾਜ਼ਤ ਦਿੰਦੀ ਹੈ, ਤੁਸੀਂ ਤੁਹਾਡਾ ਪਨਾ ਹੈ, ਤੁਸੀਂ ਪਨੇ ਦੇ ਹਿਸਾਬ ਨਾਲ ਆਪਦਾ ਕਿੱਤਾ ਤੋਰ ਲਓ, ਠੀਕ ਹੈ।
ਹੂੰ।
ਕੋਈ ਮਤਲਬ ਕਿ ਘਾਟੇ ਦਾ ਵਣਜ ਨਹੀਂ ਹੈਗਾ, ਮਤਲਬ ਕਿ ਵਧੀਆ ਕਿੱਤਾ ਹੈ, ਠੀਕ ਹੈ। ਫਸਲਾਂ 'ਤੇ ਜਿਵੇਂ ਆਪਾਂ ਨਿਰਭਰ ਕਰਦੇ ਹਾਂ, ਦੇਖੋ ਦੋ ਫਸਲਾਂ 'ਤੇ ਨਹੀਂ ਓਨਾ ਮਤਲਬ ਕਿ।
ਉਹੀ ਮੈਂ ਤੁਹਾਨੂੰ ਪੁੱਛਦਾ, ਜੇ ਕੋਈ ਯੰਗਸਟਰ ਇਹਨੂੰ ਸ਼ੁਰੂ ਕਰਨਾ ਚਾਹੁੰਦਾ, ਦੇਖੋ ਐਂ ਆ ਵੀਰੇ, ਦੇਖੋ ਸਿੱਧਾ ਬੰਦਾ ਆਲੂ ਵਾਲੀ ਸਾਰੀ ਮਸ਼ੀਨਰੀ ਵੀ ਨਹੀਂ ਖਰੀਦ ਸਕਦਾ, ਉਹ ਸ਼ੁਰੂ ਕਿਵੇਂ ਕਰੇ,
ਨਹੀਂ, ਸ਼ੁਰੂ ਤੋਂ ਇਹੀ ਹੈ ਬਾਈ। ਦੇਖੋ ਮੈਂ ਜਿੱਦਾਂ ਹੁਣ
ਕਿੰਨੀ ਕੁ ਜ਼ਮੀਨ ਲਵੇ?
ਜ਼ਮੀਨ ਘੱਟੋ ਘੱਟ ਤਾਂ 20 ਕਿੱਲੇ ਤਾਂ ਕਰੇ।
ਘੱਟੋ ਘੱਟ 20 ਕਿੱਲਿਆਂ ਤੋਂ ਸਟਾਰਟਿੰਗ, ਠੀਕ ਹੈ, ਮਤਲਬ ਕਿ ਆਪਾਂ 25 ਕੁ ਕਿੱਲਿਆਂ ਦੀ ਖੇਤੀ ਕਰੀ, ਠੀਕ ਹੈ।
ਹਾਂ, ਜੇ ਆਪਣੇ 5-7 ਕਿੱਲੇ ਵੀ ਨੇ ਤਾਂ 20 ਕਿੱਲੇ ਲੈ ਕੇ 25 ਕਿੱਲਿਆਂ ਤੋਂ ਕਰੋ। 25 ਕਿੱਲਿਆਂ ਤੋਂ ਕਰਕੇ ਤੁਸੀਂ, ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਤੁਸੀਂ 25 ਆਲੂ ਲਾ ਲਓ, ਉਹ 'ਚੋਂ ਤੁਸੀਂ 15 ਆਲੂ ਲਾ ਲਓ।
ਹੂੰ, ਠੀਕ ਹੈ।
15 ਆਲੂ ਲਾ ਲਓ, ਚਾਹੇ ਤੁਸੀਂ ਗਾਜਰ ਦੀ ਖੇਤੀ ਕਰਦੇ ਹੋ, ਉਹ ਵੀ ਉਦੋਂ ਹੀ ਨਾਲ ਹੀ ਹੁੰਦੀ ਹੈ।
ਹੂੰ ਹੂੰ
ਗਾਜਰ ਦੇ ਨਾਲ ਆਪਾਂ ਉਸ ਤੋਂ ਬਾਅਦ ਮੱਕੀ ਵੀ ਕਰ ਸਕਦੇ ਹਾਂ ਤੇ ਠੀਕ ਹੈ, ਤੇ ਆਪਾਂ ਹੋਰ ਫਸਲ ਜਿਵੇਂ ਬਰੋਕਲੀ ਦੀ ਖੇਤੀ ਹੋ ਗਈ, ਅੱਜ ਕੱਲ੍ਹ ਵਧੀਆ ਲਾਹੇਵੰਦ ਹੈ।
ਹੂੰ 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 ਹੂੰ
ਗੋਭੀ ਦੀ ਖੇਤੀ ਹੋ ਗਈ, ਜੇ ਆਪਾਂ ਕਿਸੇ ਨਾਲ ਅਟੈਚ ਹੈ, ਕਿਸੇ ਕੰਪਨੀਆਂ ਵੀ ਅੱਜ ਕੱਲ੍ਹ ਇਹ ਨਹੀਂ ਗੱਲ ਹੈਗੀ ਵਧੀਆ, ਪਰ ਮਿਹਨਤ ਬਹੁਤ ਆ ਉਹ ਚੀਜ਼ 'ਚ, ਸਬਜ਼ੀ ਭਾਜੀ ਵਾਲੇ ਕੰਮ 'ਚ, ਚਾਹੇ ਉਹ ਆਲੂਆਂ ਦਾ ਵੀ ਕੰਮ ਹੈ।
ਹੂੰ ਹੂੰ। ਮੇਰੇ ਵੀਰੇ ਦੋ ਤਿੰਨ ਕੁ ਮੋਟੇ ਸਵਾਲ ਨੇ, ਮੈਂ ਭੁੱਲ ਨਾ ਜਾਵਾਂ। ਸਭ ਤੋਂ ਬੜਾ ਹੇਰਵਾ ਕਰਿਆ ਜਾਂਦਾ ਵੀ ਜੀ ਲੇਬਰ ਨਹੀਂ ਮਿਲਦੀ, ਉਹਦਾ ਕੀ ਅਲਟਰਨੇਟ ਹੈ ਜੀ?
ਨਹੀਂ, ਲੇਬਰ ਦਾ ਬਾਈ ਜੇ ਤੁਸੀਂ ਤੁਹਾਡੇ ਤੇ ਡਿਪੈਂਡ ਹੈ, ਲੇਬਰ ਤੁਹਾਡੇ ਆਲੇ ਦੁਆਲੇ ਫਿਰੂ।
ਹੂੰ, ਅੱਛਾ।
ਜੇ ਤੁਸੀਂ ਮਤਲਬ ਕਿ ਸਹੀ ਤਰੀਕੇ ਨਾਲ ਤੁਸੀਂ ਮਤਲਬ ਕਿ
ਹੂੰ। ਬੜੇ ਭਾਈ ਬਹੁਤ ਬੜੀ ਗੱਲ ਕਹਿ ਰਹੇ ਆਪਾਂ, ਲੋਕ ਗਲ ਪੈਂਦੇ ਆ।
ਲੋਕ ਨੇ ਤਾਂ ਬੋਲੀ ਜਾਣਾ ਵੀਰੇ, ਉਹ ਤਾਂ ਜਿੱਦਾਂ ਬਾਬਾ ਨਾਨਕ ਨੇ ਬਖਸ਼ਿਆ ਨਾ ਤਾਂ ਚਲੋ ਆਪਾਂ ਤਾਂ ਫਿਰ ਵੀ ਇੱਕ ਛੋਟੇ ਜਿਹੇ ਇੱਕ ਉਪਰਾਲਾ ਹੀ ਆਪਣਾ ਤਾਂ ਵੀ ਚਲੋ ਦਿਲ ਨਾ ਸਿੱਟੇ, ਕੋਈ ਵੀ ਬੰਦਾ ਨਵਾਂ ਇੱਧਰ ਨੂੰ ਆਉਣਾ ਚਾਹੁੰਦਾ ਨਸ਼ੇ ਪੱਤਿਆਂ ਤੋਂ ਰਹਿਤ ਹੋ ਕੇ, ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਆ।
ਬਿਲਕੁਲ ਬਿਲਕੁਲ। ਨਾ। ਹੂੰ, ਹਾਂਜੀ। ਹੂੰ
ਤੁਸੀਂ ਇੱਕ ਗੱਲ ਹੋਰ ਵੀ ਆ ਬਾਈ, ਇਹ 'ਚ ਵਿੰਨੋ ਕਰੀਦਾ ਨਹੀਂ ਹੈਗੀ ਕੋਈ। ਖੇਤੀ ਦਾ ਤੁਹਾਡਾ ਜਦੋਂ ਵੀ ਟਾਈਮ ਆ ਤੁਸੀਂ ਉਦੋਂ ਕਰ ਸਕਦੇ ਹੋ।
ਹੂੰ ਹੂੰ
ਕੋਈ ਇਹ 'ਚ ਤਾਂ ਨਹੀਂ ਹੈਗਾ ਮਤਲਬ ਕਿ ਨੌਕਰੀ ਪੇਸ਼ੇ ਵਾਲਾ ਬੰਦਾ ਤਾਂ ਪੱਕਾ ਡਿਊਟੀ ਤੇ ਪਾਬੰਦ ਹੈ।
ਹੂੰ।
ਇਹ 'ਚ ਵੀ ਇਹ 'ਚ ਆਜ਼ਾਦੀ ਹੈ, ਤੁਸੀਂ 2 ਘੰਟੇ ਦਿਨ ਨੂੰ ਵੀ ਆਰਾਮ ਕਰ ਸਕਦੇ ਹੋ, ਸੁਬਾਹ ਸ਼ਾਮ ਦਾ ਕੰਮ ਹੁੰਦਾ।
ਆਜ਼ਾਦੀ ਆ ਤੁਹਾਡੀ। ਇੱਕ ਵੀਰੇ ਹੋਰ ਮੇਰੇ ਮਨ 'ਚ ਵਿਚਾਰ ਆਉਂਦਾ, ਮੁੰਡੇ ਯੰਗਸਟਰ 9-9 ਵਜੇ ਉੱਠਦੇ ਨੇ, ਰਾਤ ਨੂੰ 2-2 ਵਜੇ ਪੈਂਦੇ ਨੇ, ਉਹਦੇ ਬਾਰੇ ਕੀ ਵਿਚਾਰ ਆ ਉੱਠਣ ਦਾ?
ਇਹ ਸਭ ਤੋਂ ਵੱਡੀ ਪ੍ਰੋਬਲਮ ਬਾਈ ਇਹੀ ਆ ਅੱਜ ਦੇ ਸਮੇਂ 'ਚ ਨਾ, ਜਿੱਦੇ ਦਾ ਮੋਬਾਈਲਾਂ ਦਾ ਸਿਸਟਮ ਬਦਲਿਆ, ਇਹ ਇਸ ਚੀਜ਼ ਨੇ ਨਾ ਬਹੁਤ ਆਪਾਂ ਪਿੱਛੇ, ਆਪਾਂ ਕਹਿੰਦੇ ਅੱਗੇ ਵਾ ਅੱਗੇ ਕੁਛ ਜੇ ਤਾਂ ਚੰਗੀ ਸੋਚ ਲੈ ਕੇ ਚੱਲਦਾ, ਚੰਗੀਆਂ ਚੀਜ਼ਾਂ ਦੇਖਦਾ, ਉਹ ਤਾਂ ਮੰਨਦੇ ਆ, ਟਾਈਮ ਨਾਲ ਆਪਦਾ ਸੌਂਦਾ, ਟਾਈਮ ਨਾਲ ਉੱਠਦਾ, ਉਹਦੇ ਵਾਸਤੇ ਤਾਂ ਹੈਗਾ ਲਾਹੇਵੰਦ।
ਹਾਂਜੀ। ਹੂੰ ਹਾਂਜੀ। ਹੂੰ ਹੂੰ ਚਲੋ ਕੋਈ ਕੰਮ ਕਰਦਾ ਬੰਦਾ।
ਜਿਹੜੇ ਹਾਂ ਕੰਮ ਕਰਦਾ, ਜਿਹੜੇ ਹੁਣ ਅੱਜ ਕੱਲ੍ਹ ਦੂਏ ਲੋਟ ਬਿਨਾਂ ਕੰਮ ਤੋਂ ਹੀ ਹਾਂ ਹੀ, ਉਹਦਾ ਕੋਈ ਫਾਇਦਾ ਨਹੀਂ।
ਹੂੰ ਹੂੰ ਇਹ ਵੀਰੇ ਜਿਹੜਾ ਹੁਣ ਖੇਤੀ ਦੇ ਵਿੱਚ 9-9 ਵਜੇ ਉੱਠ ਕੇ ਤਾਂ ਨਹੀਂ ਇਹ ਹੁੰਦੀ।
ਦੇਖੋ ਟਾਈਮ ਨਾਲ ਤੁਸੀਂ ਨਹੀਂ ਹੁੰਦੀ ਬਾਈ। 9 ਵਜੇ ਖੇਤੀ ਵੀਰੇ ਦੇਖੋ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਖੇਤੀ 5 ਵਜੇ ਤੋਂ, 5 ਵਜੇ ਤੱਕ ਘੱਟੋ ਘੱਟ, 4 ਵਜੇ ਤੱਕ ਤੁਹਾਡੀ ਹਿੰਮਤ ਹੈ, ਜਾਣੀ ਕਿ 5 ਵਜੇ ਤੋਂ ਲੇਟ ਨਾ ਹੋਵੋ।
ਕਿੰਨੇ ਵਜੇ ਘੱਟੋ ਘੱਟ ਉੱਠਣਾ ਚਾਹੀਦਾ ਇੱਕ ਜ਼ਿੰਮੇਵਾਰ ਬੰਦੇ ਨੂੰ? ਠੀਕ ਹੈ। ਠੀਕ ਹੈ। ਠੀਕ ਹੈ।
ਕਦੇ ਕੋਈ ਕੰਮ ਘੱਟ ਹੈ, ਚਲੋ ਆਪਾਂ ਨਹੀਂ ਕਹਿੰਦੇ ਕੰਮ ਖੇਤੀ ਦਾ ਘੱਟ ਹੈ, ਫਿਰ ਤੁਸੀਂ ਮਤਲਬ ਕਿ ਲੇਟ ਵੀ ਉੱਠ ਸਕਦੇ ਹੋ।
ਹੂੰ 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 ਹੂੰ
ਜਦੋਂ ਹੁਣ ਜਿੱਦਾਂ ਝੋਨੇ ਦਾ ਕੰਮ ਸੀਗਾ, ਝੋਨੇ ਦੇ ਵਿੱਚ ਹੁਣ ਲਾਈਟ ਲੂਟ ਦੀ ਪ੍ਰੋਬਲਮ ਰਹਿੰਦੀ ਹੈ, ਹੁਣ ਤਾਂ ਬੰਦਾ ਰਾਤ ਨੂੰ ਵੀ ਬੇਆਰਾਮ ਰਹਿੰਦਾ ਹੈ ਨਾ।
ਹਾਂਜੀ। ਬਿਲਕੁਲ ਜੀ। ਹੂੰ
ਫਿਰ ਕਈ ਵਾਰ ਬੰਦਾ ਦਿਨ ਨੂੰ ਪੈ ਜਾਂਦਾ, 2-3 ਘੰਟੇ ਲਾਈਟ ਨਹੀਂ ਆਉਂਦੀ, ਉਸ ਹਿਸਾਬ ਨਾਲ ਮੈਂ ਤਾਂ ਇਹੀ ਕਹੂੰਗਾ ਜਿਹੜੇ ਆਪਣੇ ਛੋਟੇ ਵੀਰ ਆ ਇੱਧਰ ਨੂੰ ਆਉਣਾ ਚਾਹੁੰਦੇ ਨੇ, ਬਾਈ ਘਬਰਾਓ ਨਾ, ਠੀਕ ਹੈ, ਆਪਦੀ ਮਿਹਨਤ ਦਾ ਤੁਹਾਨੂੰ ਅੱਜ ਨਹੀਂ ਕਦੇ ਨਾ ਕਦੇ ਤੁਹਾਨੂੰ ਮੁੱਲ ਮਿਲਣਾ, ਉਹ ਕਿਸੇ ਰੂਪ 'ਚ ਵੀ ਮਿਲੇ, ਚਾਹੇ ਤੁਹਾਡੀ ਔਲਾਦ 'ਚ ਰੂਪ 'ਚ ਮਿਲੇ, ਹੈ ਨਾ।
ਹਾਂਜੀ। ਹੂੰ ਹੂੰ ਠੀਕ ਹੈ। ਹੂੰ
ਉਹਨਾਂ ਨੂੰ ਪਤਾ ਹੈ, ਸਿੱਖਣ ਨੂੰ ਹੀ ਮਿਲਦਾ, ਤੁਹਾਡੀ ਔਲਾਦ ਵੀ ਦੇਖਦੀ ਹੈ ਨਾ ਵੀ ਇੰਨਾ ਸਾਡੇ ਮਾਂ ਬਾਪਾਂ ਨੇ ਯਾਰ ਵੀ ਇੰਨੀ ਸੰਘਰਸ਼ ਲੜ ਕੇ ਸਾਨੂੰ ਪੜ੍ਹਾਇਆ ਲਿਖਾਇਆ, ਅਸੀਂ ਅੱਗੇ।
ਹੂੰ
ਇਹ ਇੱਕ ਨੀਂਹ ਹੁੰਦੀ ਹੈ, ਜਿੱਦਾਂ ਆਪਾਂ ਘਰ ਦੀ ਨਿਊ ਕਹਿੰਦੇ ਹਾਂ ਵੀ ਨੀਂਹ ਠੋਸ ਮਜ਼ਬੂਤ ਭਰਨੀ ਹੈ, ਚੰਗਾ ਸਰੀਆ ਪਾਉਣਾ, ਇਹ ਵੀ ਤੁਹਾਡਾ ਇੱਦਾਂ ਹੀ ਹੈ।
ਹੂੰ ਬਿਲਕੁਲ। ਹਾਂਜੀ।
ਜਿੱਦਾਂ ਹੁਣ ਅਨਮੈਰਿਡ ਹੁੰਦੇ ਨੇ, ਜਦੋਂ ਬੱਚੇ ਨਾਲ ਲੱਗ ਜਾਂਦੇ ਨੇ, ਕਈ ਮਾਂ ਬਾਪ ਉਹਨਾਂ ਨੂੰ ਨਾਲ ਲਾ ਲੈਂਦੇ ਨੇ, ਹੈ ਨਾ, ਉਹ ਵਧੀਆ ਗੱਲ ਹੈ, ਨਾਲ ਥੋੜ੍ਹਾ ਥੋੜ੍ਹਾ ਕਰਕੇ ਉਹਨਾਂ ਨੂੰ ਸਿਖਾਉਣਾ ਚਾਹੀਦਾ ਸਾਰਾ ਕੁਛ।
ਹੂੰ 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 ਹੂੰ
ਇੱਕ ਬੱਚਿਆਂ ਤੋਂ ਕਦੇ ਵੀ ਆਪਾਂ ਨੂੰ ਓਹਲਾ ਵੀ ਨਹੀਂ ਰੱਖਣਾ ਚਾਹੀਦਾ, ਜੋ ਦੇਣਾ ਲੈਣਾ ਵੀ ਆਪਾਂ ਨੇ ਹੈਗਾ ਉਹ ਸਾਰਾ ਸ਼ੇਅਰ ਕਰਨਾ ਚਾਹੀਦਾ।
ਠੀਕ ਹੈ। ਹੂੰ ਹੂੰ ਹੂੰ।
ਬੱਚੇ ਉਦੋਂ ਵਿਗੜਦੇ ਨੇ ਜਦੋਂ ਆਪਾਂ ਉਹਨਾਂ ਤੋਂ ਲੁਕੋ ਰੱਖਦੇ ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਮਤਲਬ ਕਿ ਵੀਰੇ ਵੀ ਸਾਡੇ ਕੋਲ ਕੀ ਕੁਛ ਹੈਗਾ।
ਅੱਛਾ ਵੀਰੇ, ਇੱਕ ਹੋਰ ਗੱਲ ਆ ਜੀ, ਸਾਡੇ ਕੋਲ ਕੀ ਹਿਸਾਬ ਕਿਤਾਬ ਆ।
ਹਾਂ, ਜਦੋਂ ਤੁਸੀਂ ਉਹਨਾਂ ਨੂੰ ਸਾਰਾ ਦੱਸੇਂਗੇ ਵੀ ਇੱਕਣ ਇੱਕਣ ਆਪਾਂ ਇੱਕਣ ਇੱਕਣ ਕਰਕੇ ਚਲਾ ਰਹੇ ਹਾਂ, ਫਿਰ ਉਹ ਚੀਜ਼ਾਂ ਨਾਲ ਉਹ ਨਹੀਂ ਗਲਤ ਪਾਸੇ ਨੂੰ ਜਾ ਸਕਦੇ।
ਹੂੰ। ਅੱਛਾ ਵੀਰੇ, ਇੱਕ ਹੋਰ ਬੇਨਤੀ ਆ ਮੁੰਡਿਆਂ ਦੇ, ਮਤਲਬ ਕਿ ਇੱਕ ਕੀ ਪੁਆਇੰਟਸ ਨੇ, ਸਵਾਲ ਨੇ। ਜਿਵੇਂ ਮੰਨ ਕੇ ਚਲੋ ਅਗਲਾ ਕਹਿੰਦਾ ਬਾਈ ਅਸੀਂ ਖੇਤੀ ਸ਼ੁਰੂ ਕਰਨੀ ਆ, ਅਸੀਂ ਕਿਹੜਾ ਟਰੈਕਟਰ ਲਈਏ, ਨਵਾਂ ਲਈਏ, ਪੁਰਾਣਾ ਲਈਏ, ਇਹਦੇ ਤੇ ਮਾੜਾ ਜਿਹਾ ਚਾਨਣਾ ਪਾਓ, ਮਸ਼ੀਨਰੀ ਕਿਵੇਂ ਮਤਲਬ ਉਹ ਕਲੈਕਸ਼ਨ ਬਣਾਉਣ ਆਪਣੀ।
ਦੇਖੋ ਟਰੈਕਟਰ ਵਾਲੀ ਜਿਹੜੀ ਗੱਲ ਆ ਗਈ ਵੀਰੇ, ਆਪਾਂ ਦੇਖੋ ਹਰ ਇੱਕ ਬੰਦੇ ਦੀ ਆਪੋ ਆਪਦੀ ਚੁਆਇਸ ਹੈ, ਪਰ ਜੇ ਮੈਂ ਜ਼ਿਮੀਂਦਾਰ ਦੇ ਹੱਕ 'ਚ ਕਹੂੰਗਾ, ਇਹ ਨਹੀਂ ਹੈਗਾ ਆਪਾਂ ਨੂੰ ਕਿਸੇ ਦੇ ਆਪਾਂ ਦਬਾਅ 'ਚ ਕਹਿੰਦੇ ਹਾਂ।
ਹੂੰ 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 ਹੂੰ
ਆਪਾਂ ਹੁਣ ਮੇਰੇ ਕੋਲ ਤਾਂ ਸਾਰੇ ਮਾਰ ਕੇ ਰੱਖੇ ਹੋਏ ਨੇ, ਪਰ ਮੈਂ ਸ਼ੁਰੂ ਤੋਂ 96 ਮਾਡਲ ਤੋਂ ਲੈ ਕੇ 855 ਆਪਾਂ ਨੇ ਅੱਜ ਵੀ ਚਲਾ ਰਹੇ ਹਾਂ।
ਹੂੰ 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 ਹੂੰ
ਸਵਰਾਜ, ਸਵਰਾਜ ਇੱਕ ਇਹੋ ਜਿਹਾ ਟਰੈਕਟਰ ਹੈ, ਇੱਕ ਤਾਂ ਰਿਪੇਅਰ ਘੱਟ ਹੈ, ਡੀਜ਼ਲ ਅਗਲਾ ਕਹਿੰਦਾ ਜੀ ਵੱਧ ਖਾਂਦਾ, ਵੱਧ ਨਹੀਂ ਖਾਂਦਾ, ਉਹ ਹੋਰਾਂ ਨੂੰ ਘੱਟੇ ਖਾਂਦਾ, ਠੀਕ ਹੈ, ਘੱਟ ਐਂ ਖਾਂਦਾ, ਉਹਦੀ ਸਰਵਿਸ ਵੀ ਠੀਕ ਹੈ, ਹਰ ਇੱਕ ਬੰਦੇ ਨੂੰ ਚਲਾ ਸਕਦਾ, ਤੁਹਾਡੇ ਨੌਕਰ ਵੀ ਕੋਈ।
ਹੂੰ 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 ਹੂੰ
ਜਿਹੜੇ ਹੋਰ ਟਰੈਕਟਰ ਨੇ ਇਹ ਬਹੁਤ ਦੇਖਭਾਲ ਦੀ ਚਲਾਉਣ ਵਾਲੇ ਟਰੈਕਟਰ ਨੇ।
ਠੀਕ ਹੈ ਜੀ।
ਸਵਰਾਜ ਇੱਕ ਇਹੋ ਜਿਹਾ ਟਰੈਕਟਰ ਜਿਹਨੇ ਜਿਹੜਾ ਇਹਨੂੰ ਜਿਹੜਾ ਮਰਜ਼ੀ ਬੰਦਾ ਇੱਥੇ, ਮੈਂ ਸਵਰਾਜ ਤੋਂ ਹੀ ਬਈ।
ਆਪਾਂ ਜਾਣੀ ਸਵਰਾਜ ਤੋਂ ਸ਼ੁਰੂ ਕਰਿਆ। ਚਲੋ ਉਹ ਵੀ ਵੀਰੇ ਥੋੜਾ ਜਿਹਾ ਲੋਕ ਬ੍ਰਾਂਡ ਚ ਆ ਜਾਣਗੇ ਵੀ ਪਤਾ ਨਹੀਂ ਸਿਫਤ ਕਰਦੇ ਨੇ, ਮਤਲਬ ਨਵਾਂ ਲਵੇ ਬੰਦਾ, ਪੁਰਾਣਾ ਲਵੇ, ਕਿੰਨਾ ਸਪੈਂਡ?
ਨਹੀਂ, ਪਹਿਲਾਂ ਜੇ ਤੁਹਾਡੀ ਪਹਿਲਾਂ ਦਰਮਿਆਨਾ ਜਿਹਾ ਲੈ ਕੇ ਚਲਾ ਲਓ ਨਾ, ਇੱਕਦਮ ਆਪਾਂ ਨਹੀਂ ਉਹਨਾਂ ਪਹੁੰਚ ਤੋਂ ਬਾਹਰ ਜਾਣਾ।
ਕਈ ਬੰਦੇ ਪਤਾ ਕੀ ਕਹਿੰਦੇ ਨੇ, ਯਾਰ ਇਹ ਕਿਹੜਾ ਬਾਰ-ਬਾਰ ਲਈ ਜਾਂਦੀ ਆ, ਫਿਰ ਬੰਦੇ ਕਰਜ਼ਾ ਚੱਕ ਲੈਂਦੇ ਆ। ਪਰ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ? ਕਈ ਗੱਲ ਕਹਿੰਦਾ ਵੀ ਪੈਸੇ ਕੇਰਾਂ ਹੀ ਲਾਉਣੇ ਨੇ ਮੈਂ ਤਾਂ, ਪਰ ਉਹ ਅਫੋਰਡ ਕਰਿਆ ਨਹੀਂ ਜਾਂਦਾ ਬੰਦੇ ਤੋਂ।
ਨਹੀਂ, ਕਰਜ਼ਾ ਜੇ ਤੁਸੀਂ ਉਹਨੂੰ ਸਹੀ ਤਰੀਕੇ ਨਾਲ ਕਰਜ਼ਾ ਚੱਕਦੇ ਹੋ, ਸਹੀ ਤਰੀਕੇ ਨਾਲ ਉਹਨੂੰ ਪੈਸੇ ਨੂੰ ਵਰਤਦੇ ਹੋ, ਫਿਰ ਨਹੀਂ ਕੋਈ ਚੱਕਰ।
ਹੂੰ ਹੂੰ ਹੂੰ
ਫਿਰ ਕਰਜ਼ਾ ਚੱਕ ਲਓ ਜੀ, ਸਦਕੇ ਚੱਕੋ।
ਹੂੰ
ਜੋ ਵੀ ਬੰਦਾ ਹੈ, ਕਰਜ਼ੇ ਤੋਂ ਬਿਨਾਂ ਤਾਂ ਬਾਈ ਹੁਣ ਜੇ ਦੇਖੋ ਮੇਰੀ ਗੱਲ ਸੁਣ ਲੈ, ਹੁਣ ਆਪਣੇ ਤੇ ਹੀ ਲਾ ਲੈ, ਆਪਾਂ ਨੇ ਵੀ ਤਾਂ ਕਰਜ਼ਾ ਹੁਣ ਥਾਈਂ ਵੀ ਆਪਾਂ ਚੱਕ ਲੈਂਦੇ ਹਾਂ, ਲਾ ਦਿੰਦੇ ਹਾਂ, ਚੱਕ ਲੈਂਦੇ ਹਾਂ।
ਹੂੰ ਹੂੰ ਪਰ ਆਪਾਂ ਉਹ ਕੰਮ ਲਈ ਚੱਕਿਆ ਨਾ, ਜਿਹੜੇ ਕੰਮ ਲਈ ਆਪਾਂ ਨੇ ਲੈਣਾ।
ਹਾਂ, ਆਪਾਂ ਹੋਰ ਕੰਮਾਂ ਲਈ ਨਹੀਂ। ਇਹ ਨਹੀਂ ਹੈਗਾ ਵੀ ਆਪਾਂ ਕਰਜ਼ਾ ਬੈਂਕ ਤੋਂ ਲਿਆ, ਮਕਾਨ ਪਾ ਲਿਆ, ਦਾਰੂ ਪੀ ਕੇ ਲੰਘਾਤੇ, ਠੀਕ ਹੈ, ਹੋਰ ਮਤਲਬ ਕਿ ਗਲਤ ਕੰਮਾਂ 'ਚ ਲੰਘਾਤੇ, ਉਹ ਚੀਜ਼ ਨਹੀਂ।
ਹੂੰ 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 ਬਿਲਕੁਲ।
ਤੁਸੀਂ ਜੇ ਜਿੰਨਾ ਕਰਜ਼ਾ ਚੱਕਿਆ, ਉਹਨੂੰ ਹਰ ਟਾਈਮ ਮਾਈਂਡ 'ਚ ਰੱਖੋ ਵੀ ਹਾਂ, ਮੈਂ ਇਹ ਚੀਜ਼ ਨੂੰ ਕਵਰ ਕਰਨਾ, ਇਹਨੂੰ ਲਾਉਣਾ ਹੈ, ਮੇਰੀ ਫਸਲਵਾੜੀ ਮੈਂ ਵਧੀਆ ਕਰਨੀ ਹੈ, ਹਨਾ।
ਹਾਂਜੀ। ਆਹ ਮੇਰੀ ਦੇਣਦਾਰੀ ਆ। ਹੂੰ ਹੂੰ
ਜਦੋਂ ਫਸਲਵਾੜੀ ਵਧੀਆ ਹੋਊਗੀ ਤੁਹਾਡੀ, ਤੁਸੀਂ ਉਹ ਵਾਪਸ ਕਰ ਦੇਣੇ ਨੇ, ਨਵੇਂ ਸਿਰੇ ਤੁਹਾਨੂੰ ਲੋੜ ਆ ਫੇਰ ਲੈ ਲਓ।
ਹੂੰ
ਚਲੋ ਪ੍ਰਮਾਤਮਾ ਨੇ ਤੁਹਾਡੀ ਵਧੀਆ ਸੁਣ ਲਈ, ਕਿਸੇ ਟਾਈਮ ਨਿਊਟਰਲ ਵੀ ਹੋ ਜਾਂਦਾ ਬੰਦਾ, ਚਾਰ ਪੈਸੇ ਕੋਲ ਹੁੰਦੇ ਨੇ।
ਹੂੰ ਹੋ ਜਾਂਦਾ ਹੁੰਦੇ ਆ ਬਾਈ।
ਪਰ ਮੈਂ ਇੱਕ ਗੱਲ ਕਹਿਣਾ, ਜਦੋਂ ਚਾਰ ਪੈਸੇ ਕੋਲ ਹੁੰਦੇ ਨੇ, ਉਹਨਾਂ ਨੂੰ ਸਾਂਭੋ, ਉਹਨਾਂ ਨੂੰ ਗਲਤ ਪਾਸੇ ਯੂਜ਼ ਨਾ ਕਰੋ।
ਹੂੰ ਹੂੰ ਬਿਲਕੁਲ ਸਿਆਣੀ ਗੱਲ।
ਫਿਰ ਤੁਸੀਂ ਅੱਗੇ ਵੱਧ ਸਕਦੇ ਹੋ।
ਹੂੰ
ਮੈਂ ਇੱਕ ਗੱਲ ਕਹਿਣਾ, ਮੈਂ ਵੀ ਦੇਖੇ ਨੇ ਬਹੁਤ ਲੋਸ ਖਾਧੇ ਨੇ, ਮੈਨੂੰ ਉਨੀ ਨੌਲੇਜ ਨਹੀਂ ਸੀਗੀ ਉਦੋਂ।
ਹੂੰ
ਮੈਂ ਆਪਦੇ ਤੈਨੂੰ ਮੈਂ ਦੱਸੀ ਜਾਂਦਾ ਵੀ ਨਹੀਂ ਸੁਣੀ ਕਿਸੇ ਦੀ, ਮੈਂ ਆਪਦੀ ਜ਼ਿਆਦਾਤਰ ਚੱਲਦਾ ਰਿਹਾ।
ਹੂੰ
ਪਰ ਮੈਂ ਕਹਿੰਦਾ ਵੀ ਮਤਲਬ ਕਿ ਕਰੋ ਆਪਦੀ, ਕੋਈ ਨਹੀਂ ਗੱਲ, ਪਰ ਸੁਣ ਤਾਂ ਲਓ ਨਾ। ਜੇ ਉਸ ਟਾਈਮ ਆਪਾਂ ਕਈ ਵਾਰ ਵਧੀਆ ਪ੍ਰੋਫਿਟ ਹੋਇਆ ਵਾ ਹੁੰਦਾ, ਆਪਾਂ ਜਦੇ ਹਟਦੇ ਨਹੀਂ ਹੈਗੇ।
ਹੂੰ
ਜ਼ਿਮੀਂਦਾਰ ਇੱਕ ਇਹੋ ਜਿਹਾ, ਉਹ ਜਦੇ ਫਿਰ ਲੋਹੇ ਪਾਸੇ ਨੂੰ ਨਾ ਜੀ ਨਾ, ਨਾਲ ਹੀ ਨਾਲ।
ਉਹ ਨਵਾਂ ਪੰਗਾ ਜਦੇ ਸਿਆਪਾ ਛੇੜ ਲੈਂਦਾ।
ਉਹ ਇਹ ਨਹੀਂ ਸੋਚਦਾ ਵੀ ਮੈਂ ਇੱਕ ਸਾਲ ਦੀ ਰਿਕਵਰੀ ਅੱਗੇ ਰੱਖਾਂ।
ਹੂੰ ਹੂੰ
ਜੇ ਕੋਈ ਲਾਸ ਵੀ ਹੁੰਦਾ ਖੇਤੀ 'ਚੋਂ, ਇਹ ਥੋੜ੍ਹੀ ਆ ਵੀ ਪ੍ਰੋਫਿਟ ਹੀ ਹੁੰਦਾ, ਕਈ ਵਾਰ ਲਾਸ ਵੀ ਹੁੰਦਾ।
ਹੂੰ ਹਾਂ ਬਾਈ ਜੀ, ਤੁਸੀਂ ਬਹੁਤ ਬੜੀ ਬਾਈ ਨੇ ਗੱਲ ਕਹੀ ਆ ਰਿਜ਼ਰਵ ਰੱਖਣ ਵਾਲੀ। ਦੇਖੋ, ਮੈਂ ਹਰੇਕ ਬੰਦੇ ਨੂੰ ਕਹਿਣਾ, ਕੋਈ ਮਾੜਾ ਸਮਾਂ ਆ ਗਿਆ, ਕੋਈ ਬਿਮਾਰੀ ਠਮਾਰੀ ਆ ਗਈ, ਤੁਹਾਡੇ ਕੋਲ ਇੱਕ ਰਿਜ਼ਰਵ ਬੈਕਅਪ ਹੋਣਾ ਚਾਹੀਦਾ। ਕੋਈ ਫਸਲ ਤੁਹਾਨੂੰ ਧੋਖਾ ਦੇਗੀ, ਆਪਾਂ ਇੱਥੋਂ ਹੀ ਮਾਰ ਖਾਂਦੇ ਆ। ਜਦੋਂ ਆਪਣੇ ਕੋਲ ਕੁਛ ਰਿਜ਼ਰਵ ਨਹੀਂ ਨਾ ਹੁੰਦਾ, ਬੈਕਅਪ ਨਹੀਂ ਹੁੰਦਾ, ਆਪਣਾ ਕੌਨਫੀਡੈਂਸ ਵੀ ਖਤਮ ਹੋ ਜਾਂਦਾ। ਸੋ ਕੌਨਫੀਡੈਂਸ ਤੁਹਾਡਾ ਬਣਿਆ ਰਹੇ। ਇੱਕ ਗੱਲ ਵੀਰਾ ਜੀ ਹੋਰ ਐਡ ਆਨ ਕਰਨੀ, ਮੈਨੂੰ ਕੈਨੇਡਾ ਤੋਂ ਬੜੇ ਫੋਨ ਆਉਂਦੇ ਨੇ ਵੀ ਬਾਈ ਅਸੀਂ ਉਰੇ ਪੈਸੇ ਕਮਾ ਲਏ, ਸਾਡੇ ਕੋਲ 50 ਕੁ ਲੱਖ ਰੁਪਏ ਤੋਂ ਲੈ ਕੇ ਬੜਾ ਪੈਕਟ ਪੂਰਾ ਇੱਕ ਹੈਗਾ ਸਾਬਤਾ, ਅਸੀਂ ਉਹ ਇਨਵੈਸਟ ਕਰਨਾ ਚਾਹੁੰਦੇ ਆ। ਸਾਨੂੰ ਇੱਥੇ ਆਪਾਂ ਚਲੋ ਅਗਲੇ ਦੀ ਇੰਡੀਵਿਜੂਅਲਿਟੀ ਆ, ਅਸੀਂ ਬੱਚਿਆਂ ਤੋਂ ਨਹੀਂ ਖੁਸ਼, ਅਸੀਂ ਸਕੂਲਿੰਗ ਤੋਂ ਨਹੀਂ ਖੁਸ਼, ਵਟਐਵਰ ਜੋ ਵੀ, ਅਸੀਂ ਉਰੇ ਆ ਕੇ ਜੀ ਖੇਤੀ ਸ਼ੁਰੂ ਕਰਨਾ ਚਾਹੁੰਦੇ ਹਾਂ। ਉਹਨਾਂ ਬਾਰੇ ਚ ਤੁਹਾਡਾ ਕੀ ਵਿਚਾਰ ਹੈ?
ਨਹੀਂ, ਮੇਰੀ ਗੱਲ ਸੁਣੋ, ਚਲੋ ਮੰਨਦੇ ਹਾਂ ਆਪਾਂ ਉਹ ਉੱਥੇ ਸੈਟਲ ਨੇ, ਸਾਰਾ ਕੁਝ ਠੀਕ ਹੈ।
ਹੂੰ ਹੂੰ ਹੂੰ
ਅੱਜ ਉਹਨਾਂ ਨੂੰ ਉਰੇ ਦਾ ਪਿਆਰ ਪੈ ਗਿਆ। ਜੇ ਉਹਨਾਂ ਨੂੰ ਦੂਰ ਰਹਿ ਕੇ, ਜੇ ਉਹ ਉਰੇ ਹੁੰਦੇ, ਉਹਨਾਂ ਨੂੰ ਪੁੱਛਦੇ ਵੀ ਤੁਸੀਂ ਫਿਰ ਸੈੱਟ ਹੋ ਜਾਂਦੇ?
ਹਾਂ, ਦੂਰ ਰਹਿ ਕੇ। ਹੂੰ ਨਹੀਂ ਹੁੰਦੇ, ਇਹ ਵੀ ਗੱਲ। ਜੇ ਕਰੋੜ ਰੁਪਈਆ ਕਹਿੰਦੇ ਨੇ ਜਾਂ ਕਹਿੰਦੇ ਨੇ ਸਾਡੇ ਕੋਲ 5-4 ਮਿਲੀਅਨ ਦਾ ਘਰ ਵੀ ਆ, ਉਹ ਵੀ ਤਾਂ ਬਾਈ ਕੈਨੇਡਾ ਨਹੀਂ ਦਿੱਤਾ।
ਉਹ ਸੈੱਟ ਹੋ ਜਾਂਦੇ।
ਇਹ ਸੋਚਿਆ ਕਰੋ, ਐ ਕੋਈ ਕੰਟਰੀ ਮਾੜਾ ਨਹੀਂ।
ਯਾਰ ਤੁਸੀਂ ਮੇਰੀ ਗੱਲ ਸੁਣੋ, ਹਾਂ ਵੀਰੇ, ਤੁਸੀਂ ਉੱਥੇ ਨੂੰ ਮਾੜਾ ਬਿਲਕੁਲ ਨਾ ਕਹੋ। ਦੇਖੋ, ਮੈਂ ਵੀ ਆਪਦੇ ਬੱਚੇ ਮਿਹਨਤ ਕਰਕੇ ਭੇਜੇ ਨੇ, ਪਰ ਮੇਰੀ ਤਮੰਨਾ ਸੀ ਮੈਂ ਜਾਣਾ ਸੀਗਾ, ਨਾ ਇੰਨੀ ਐਜੂਕੇਸ਼ਨ ਕਰੀ ਗਈ, ਨਾ ਪੜ੍ਹੇ ਲਿਖੇ ਗਏ, ਨਹੀਂ ਵਕਤ ਨੇ ਇਜਾਜ਼ਤ ਨਹੀਂ ਦਿੱਤੀ।
ਹੂੰ ਵਕਤ ਨੇ ਇਜਾਜ਼ਤ ਨਹੀਂ ਦਿੱਤੀ ਜੀ।
ਠੀਕ ਹੈ, ਪਰ ਮੈਂ ਇਹ ਗੱਲ ਕਹਿਣਾ, ਜੇ ਚਾਹੇ ਕੋਈ ਕੈਨੇਡਾ ਰਹਿੰਦਾ, ਚਾਹੇ ਕੋਈ ਅਮਰੀਕਾ ਰਹਿੰਦਾ, ਚਾਹੇ ਆਸਟ੍ਰੇਲੀਆ ਰਹਿੰਦਾ, ਚਾਹੇ ਕੋਈ ਇੰਗਲੈਂਡ ਰਹਿੰਦਾ, ਤੁਸੀਂ ਜੀ ਸਦਕੇ ਉਰੇ ਆਪਦੇ ਕਾਰੋਬਾਰ ਕਰੋ। ਤੁਸੀਂ ਇਮਾਨਦਾਰ ਬੰਦੇ ਬਥੇਰੇ ਹੈਗੇ ਨੇ ਉਰੇ, ਤੁਸੀਂ ਉਹਨਾਂ ਦੇ ਸਿਰ ਤੇ ਚਲਾ ਕੇ ਦੇਖ ਲਓ ਪਹਿਲਾਂ।
ਬਿਲਕੁਲ।
ਫੇਰ ਤੁਸੀਂ ਆਉਣਾ, ਤੁਹਾਡਾ ਮਨ ਕਰੂਗਾ ਆ ਜਾਓ। ਪਰ ਤੁਸੀਂ ਹੋਰ ਲੋਕਾਂ ਨੂੰ ਨਾ ਗੁੰਮਰਾਹ ਨਾ ਕਰੋ।
ਡੀਮੋਟੀਵੇਟ।
ਸਾਰਾ ਕੁਝ ਹੈਗਾ। ਮੈਂ ਉੱਥੇ ਰਿਹਾ, ਜਿਹੜੇ ਬੰਦਿਆਂ ਦੇ ਕਾਰੋਬਾਰ ਨੇ ਯਾਰ, ਵਧੀਆ ਕਾਰੋਬਾਰ ਨੇ, ਵਧੀਆ ਹੱਸਦੇ ਤੁੱਸਦੇ ਪਰਿਵਾਰ ਨੇ, ਹਨਾ, ਚੰਗੀਆਂ। ਹੁਣ ਉਹਨਾਂ ਨਾਲ ਜਿਨ੍ਹਾਂ ਨਾਲ ਮੈਂ ਰਿਹਾ, ਉਹ ਕਹਿੰਦੇ ਯਾਰ ਅਸੀਂ ਇੰਡੀਆ ਮਨਜੀਤ ਕੀ ਆ, ਉਹ ਤਾਂ ਮੈਨੂੰ ਰੱਖਦੇ ਸੀਗੇ, ਕਹੇ ਤੂੰ ਉਰੇ ਰਹਿ, ਤੂੰ ਆਇਆ ਵਾ, ਤੂੰ ਕੀ ਕਰਨ ਇੰਡੀਆ ਚੱਲਿਆ? ਪਰ ਮੈਂ ਚਲੋ ਬਜ਼ੁਰਗਾਂ ਕਰਕੇ ਆਪਾਂ ਨੂੰ ਯਾਰ ਇਹਨਾਂ ਨੇ ਇੰਨੇ ਔਖੇ ਪੜ੍ਹਾਏ ਲਿਖਾਏ, ਜਿੰਨੇ ਵੀ ਜਿੰਨੇ ਜੋਗੀ ਪੜ੍ਹਾਈ ਕਰਾਈ, ਕੰਮਕਾਰ ਇਹਨਾਂ ਨੇ ਵਿਚਾਰਿਆਂ ਨੇ ਆਪਾਂ ਤੋਂ ਮੂਹਰੇ ਹੋ ਕੇ ਕਰੇ, ਅੱਜ ਵੀ ਕਰਦੇ ਨੇ।
ਕਹਿਣ ਤੋਂ ਭਾਵ ਜਿਹੜਾ ਬੰਦੇ ਮੁੰਡੇ ਸੁਪਨਾ ਦੇਖਦੇ ਨੇ ਵੀ ਅਸੀਂ ਖੇਤੀ ਸ਼ੁਰੂ ਕਰਨੀ ਆ, ਉਹਨਾਂ ਵਾਸਤੇ ਇਹੀ ਆ ਵੀ ਭਾਈ ਮੂਹਰੇ ਪਹਿਲਾਂ ਟਰਾਈ ਕਰਕੇ ਦੇਖ ਲਓ 5 ਤੋਂ 10 ਕਿੱਲੇ।
ਹਾਂ, ਕਰੋ ਬਾਈ।
ਕੀ ਤੁਸੀਂ ਕਰ ਸਕਦੇ ਹੋ, ਕੀ ਤੁਹਾਡਾ ਸਿਸਟਮ ਆ।
ਪਰ ਤੁਸੀਂ ਮਿਹਨਤ ਜ਼ਰੂਰ ਕਰੋ। ਜਦੋਂ ਥੋੜਾ ਕੰਮ ਆ, ਤੁਸੀਂ ਆਪ ਮਿਹਨਤ ਕਰੋ। ਅਸੀਂ ਆਪ ਹੀ ਕੀਤੀ ਆ ਪਹਿਲਾਂ। ਜੇ ਹੁਣ ਅੱਜ ਮੇਰੇ ਕੋਲ ਨੌਕਰ ਵੀ ਨੇ, ਚਲੋ ਮੇਰੇ ਤੋਂ ਆਪ ਨਹੀਂ ਹੁੰਦਾ, ਉਹ ਤਾਂ ਨਹੀਂ ਹੁੰਦਾ, ਕੰਮ ਵਧਣ ਕਰਕੇ ਜਾਣਾ ਆਉਣਾ ਵੱਧ ਜਾਂਦਾ ਬੰਦੇ ਦਾ, ਹਨਾ, ਤੇ ਉਹ ਚੀਜ਼ਾਂ ਕਰਕੇ ਆ। ਪਰ ਤੁਸੀਂ ਜੇ ਆਪ ਕਰ ਸਕਦੇ ਤਾਂ ਜ਼ਿਆਦਾ ਵਧੀਆ, ਠੀਕ ਹੈ। ਤੇ ਤੁਸੀਂ ਜਦੋਂ ਇਮਾਨਦਾਰੀ ਨਾਲ, ਤੁਹਾਡੇ ਕੋਲ ਵਰਕਰ ਵੀ ਤੁਹਾਨੂੰ ਵਧੀਆ ਮਿਲ ਜਾਣਗੇ, ਇਹ ਨਹੀਂ ਗੱਲ ਹੈਗੀ। ਜੇ ਤੁਸੀਂ ਵਧੀਆ, ਤੁਹਾਨੂੰ ਵਰਕਰ ਵੀ ਵਧੀਆ ਮਿਲਣਗੇ।
ਲੇਬਰ ਦਾ ਤਾਂ ਬਾਈ ਹਰ ਬੰਦਾ ਹੀ ਕਹਿੰਦਾ ਬਈ ਲੇਬਰ ਕਰਕੇ ਕੰਮ ਗਿਆ, ਲੇਬਰ ਕਰਕੇ ਕੰਮ ਗਿਆ। ਲੇਬਰ ਕਹਿੰਦੀ ਆ ਸਾਨੂੰ ਕੰਮ ਨਹੀਂ ਮਿਲਦਾ।
ਵੀਰੇ ਗੱਲ ਇੱਕ ਇਹ ਆ, ਹੁਣ ਕਈ ਬੰਦੇ ਮੈਂ ਦੇਖੇ ਨੇ, ਸਾਡਾ ਆਪਣੇ ਜ਼ਿਮੀਂਦਾਰ ਭਾਈ ਨੇ, ਉਹ ਕਹਿਣਗੇ ਵੀ ਇਹਨਾਂ ਨੂੰ ਦੋ ਹੀ ਨਾ ਕੁਛ, ਇਹ ਫ੍ਰੀ ਕਰ ਜਾਣਾ। ਯਾਰ ਮੇਰਾ ਮਨ ਇਹ ਜਿਹਾ ਵੀ ਆਪਾਂ ਆਪਣੇ ਵਾਧੇ ਲਈ ਫਿਰਦੇ ਹਾਂ। ਦੇਖੋ, ਪ੍ਰਮਾਤਮਾ ਨੇ ਹਰ ਇੱਕ ਬੰਦੇ ਨੂੰ ਜਨਮ ਦਿੱਤਾ ਹੈ, ਹਰ ਇੱਕ ਦਾ ਢਿੱਡ ਭਰਨ ਲਈ ਦਿੱਤਾ, ਲੋੜਾਂ ਨੇ।
ਲੋੜਾਂ ਨੇ ਜੀ,
ਜੇ ਆਪਾਂ ਨੂੰ ਆਪਣੇ ਲਈ ਲੋੜ ਹੈ ਯਾਰ, ਉਹਨਾਂ ਨੂੰ ਵੀ ਲੋੜ ਹੈ। ਜੇ ਅੱਜ ਉਹ 500 ਰੁਪਏ ਦਿਹਾੜੀ ਉਹਨਾਂ ਦੀ ਹੋ ਗਈ, ਚਲੋ ਜੇ 500 ਬੰਦਾ ਲੈਂਦਾ ਹੈ, ਉਹਨੂੰ ਕੰਮ ਵੀ ਕਰਨਾ ਚਾਹੀਦਾ।
ਮਹਿੰਗਾਈ ਵੀ ਹੈ,
ਮਹਿੰਗਾਈ ਵੀ ਹੈਗੀ ਯਾਰ, ਪਰ ਇੱਕ ਗੱਲ ਹੈ, ਉਹ ਵੀ ਘੱਟ ਨਹੀਂ ਹੈਗੇ। ਉਹ 500 ਲੈਂਦੇ ਨੇ, 250 ਠੇਕੇ ਤੇ ਜਾਂਦਾ।
ਹਾਂ, ਇਹ ਵੀ ਗਲਤ ਹੈ।
250 ਇੱਥੇ ਇਹ ਨਹੀਂ ਪਤਾ ਦਾਰੂ ਪੀ ਕੇ ਉੱਥੇ ਪਏ ਰਹਿੰਦੇ ਨੇ, 250 ਕੋਈ ਕੱਢ ਕੇ ਲੈ ਜਾਂਦਾ।
ਬਿਲਕੁਲ।
ਉਹ ਭਾਈਆਂ ਨੂੰ ਵੀ ਮੈਂ ਕਹਿਣਾ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਆਪਦੇ ਬੱਚਿਆਂ ਬਾਰੇ ਉਹਨਾਂ ਨੂੰ ਐਜੂਕੇਸ਼ਨ ਦਿਓ।
ਬਿਲਕੁਲ।
ਤੁਸੀਂ ਆਪਣੀ ਦਾਰੂ ਠੇਕੇ ਤੋਂ ਦੂਰ ਰਹੋ। ਤੁਹਾਡਾ ਨਹੀਂ ਸਰਦਾ, ਘਰੇ ਬਹਿ ਕੇ ਲਾਓ, ਠੇਕੇ ਤੇ ਖੜਨ ਦੀ ਲੋੜ ਨਹੀਂ, ਕਿਸੇ ਨਾਲ ਲੜਨ ਦੀ ਲੋੜ ਨਹੀਂ। ਠੇਕੇ ਤੇ ਮੱਲੋ ਮੱਲੀ ਤੈਨੂੰ ਪਤਾ ਹੈ, ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ।
ਆਮ ਗੱਲ ਹੈ, ਦਾ ਹੀ ਕੰਮ ਹੈ।
ਆਮ ਗੱਲ ਮੈਂ ਇਸੇ ਕਰਕੇ ਕਹਿਣਾ, ਖੇਤੀ ਮਾੜਾ ਧੰਦਾ ਨਹੀਂ, ਖੇਤੀ ਜੀ ਸਦਕੇ ਕਰਨਾ ਚਾਹੀਦਾ। ਜੇ ਤੁਹਾਡੇ ਲਵੇ ਕੋਈ, ਤੁਹਾਡੇ ਇਲਾਕੇ 'ਚ ਕੋਈ ਵਧੀਆ ਕਿਸੇ ਕਿਸਾਨ ਨੇ ਮਿਹਨਤ ਕਰੀ ਹੈ, ਵਧੀਆ ਇਨਸਾਨ ਹੈ, ਹਨਾ, ਤੁਸੀਂ ਉਹਨੂੰ ਦੇਖੋ, ਉਹਦੀ ਸਟਰਗਲ ਕਿੰਨੀ ਕੀਤੀ ਹੈ, ਕਿੱਥੇ ਉਹ ਪਹੁੰਚਿਆ। ਇਹ ਨਹੀਂ ਗੱਲ ਹੈਗੀ ਵੀ ਅੱਜ ਉਹ ਇੱਕਣੇ ਪਹੁੰਚ ਗਿਆ, ਉਹਦੇ ਪਿੱਛੇ ਰਾਜ ਹੈ।
ਉਹਦੇ ਬਜ਼ੁਰਗਾਂ ਦਾ ਰਾਜ ਹੋਊ, ਉਹਨੂੰ ਲਗਨ ਕਿੱਥੋਂ ਲੱਗੀ ਹੈ? ਤੁਹਾਨੂੰ ਵੀ ਇਹ ਲਗਨ ਨੇ ਲੱਗਣਾ, ਤਾਂ ਤੁਹਾਨੂੰ ਦੇਖ ਕੇ ਤੁਹਾਡੀ ਆਉਣ ਵਾਲੀ ਜਨਰੇਸ਼ਨ, ਤੁਹਾਡੇ ਬੱਚੇ, ਉਹ ਵੀ ਸੋਚਣਗੇ ਵੀ ਯਾਰ ਸਾਡੇ ਮਾਂ-ਬਾਪਾਂ ਨੇ ਮਤਲਬ ਕਿ ਸਾਡੇ ਲਈ ਇੰਨਾ ਕੀਤਾ, ਅਸੀਂ ਵੀ ਇਹਨਾਂ ਲਈ ਕੁਝ ਕਰਨਾ।
ਇੱਕ ਵੀਰੇ ਪਹਿਲਾਂ ਤੁਸੀਂ ਗੱਲ ਕਹੀ ਸੀ ਵੀ ਜੇ ਕੋਈ ਬੰਦਾ ਚਲੋ ਕੰਮ ਨਵਾਂ ਖੇਤੀ ਦਾ ਕਰਨਾ ਚਾਹੁੰਦਾ, ਉਹ ਜਿਹੜੇ ਉਹਦੇ ਨੇੜੇ ਦੇ ਬੰਦੇ ਨੇ, ਜਿਵੇਂ ਚੱਲ ਉਰੇ ਤੁਸੀਂ ਵੱਡੀ ਖੇਤੀ ਕਰਦੇ ਹੋ, ਹਰੇਕ ਏਰੀਏ 'ਚ ਬੰਦੇ ਹੈਗੇ ਨੇ, ਵੀ ਉਹਨਾਂ ਨਾਲ ਸੰਪਰਕ ਬਣਾਵੇ, ਉਹ ਕਿਉਂ, ਕੀ ਕੀ ਮਤਲਬ ਸੀ ਗੱਲ ਦਾ?
ਸੰਪਰਕ ਇਹ ਆ ਬਾਈ, ਉਹ ਹੌਸਲਾ ਦਿੰਦੇ ਨੇ। ਜਿਹੜੇ ਸਹੀ ਇਨਸਾਨ ਨੇ, ਉਹ ਕਹਿੰਦੇ ਨੇ ਵੀ ਤੂੰ ਨਹੀਂ, ਕੋਈ ਚੱਕਰ ਨਹੀਂ ਯਾਰ, ਤੁਸੀਂ ਮਿਹਨਤ ਕਰੋ ਦੱਬ ਕੇ। ਇਨਸਾਨ ਉਹ ਰੋਕੂਗਾ ਜਿਹੜਾ ਕਿਸੇ ਨੂੰ ਜਰਦਾ ਨਹੀਂ। ਉਹਨੂੰ ਐ ਵੀ ਬਸ ਮੈਂ ਉਹ ਸਾਰਾ ਕੁਝ ਕਰਾਂ। ਹੁਣ ਮੈਂ ਇੱਕ ਇਹੋ ਜਿਹਾ ਬੰਦਾ, ਮੈਂ ਨਹੀਂ ਕਹਿੰਦਾ, ਮੈਂ ਇਹ ਕਹਿਣਾ, ਮੇਰੇ ਪਿੰਡ ਵੀ ਮੁੰਡੇ ਸੀਗੇ ਜਿੰਨੇ ਵੀ ਹੈਗੇ ਨੇ, ਆਪਾਂ ਸਾਰਿਆਂ ਨੂੰ ਕਹਿਣਾ ਯਾਰ ਤੁਸੀਂ ਦੱਬ ਕੇ ਕਰੋ, ਕੋਈ ਗੱਲ ਨਹੀਂ, ਤੁਸੀਂ ਖਿੱਚ ਕੇ ਕਰੋ ਕੰਮ। ਹੁਣ ਅਗਲਾ ਕਹਿੰਦਾ ਯਾਰ ਇੰਨਾ ਵੀ ਬਚਤ ਤਾਂ ਹੈ ਨਹੀਂ। ਯਾਰ ਬਚਤ ਪਹਿਲਾਂ ਮੈਨੂੰ ਐਂ ਤਾਂ ਦੱਸੋ ਵੀ ਕਿਹੜੇ ਕੰਮ 'ਚ ਹੈ।
ਬਿਲਕੁਲ।
ਮੈਨੂੰ ਉਹ ਕੰਮ ਇਹੋ ਜਿਹਾ ਦੱਸ ਦਿਓ ਵੀ ਜਿਹਦੇ 'ਚ ਬਚਤ ਹੈ, ਆਪਾਂ ਉਹੀ ਕਰ ਲੈਂਦੇ ਹਾਂ। ਫਿਰ ਆਪਾਂ ਕਾਹਨੂੰ ਇੰਨੇ ਸਾਲ ਗਾਲੇ ਨੇ।
ਬਿਲਕੁਲ।
ਕਾਰੋਬਾਰ ਕਦੇ ਵੀ ਆਪਣੇ ਤੇ ਡਿਪੈਂਡ ਹੁੰਦਾ ਵੀ ਤੁਸੀਂ ਅੱਗੇ ਕਿਵੇਂ ਲੈ ਕੇ ਜਾਣਾ।
ਹਾਂ ਹਾਂ।
ਤੁਹਾਡੀ ਮਿਹਨਤ ਨੇ ਤੁਹਾਨੂੰ ਰੰਗ ਲਿਆਉਣਾ।
ਹੁਣ ਕੈਨੇਡਾ ਹੀ ਨੇ, ਕਈ ਮੁੰਡਿਆਂ ਨੂੰ ਮੈਂ ਇਹ ਵੀ ਐਡ ਆਨ ਕਰੂੰਗਾ, ਕਈ ਬੰਦੇ ਤਾਂ ਕਹਿੰਦੇ ਨੇ ਬਾਈ ਬਹੁਤ ਵਧੀਆ ਵਧੀਆ ਸਾਡਾ ਰੁਜ਼ਗਾਰ ਚੱਲਦਾ, ਕਈ ਕਹਿੰਦੇ ਨੇ ਉਰੇ ਭੁੱਖਮਰੀ ਹੋ ਗਈ। ਹੁਣ ਯਾਰ ਅਸੀਂ ਇੱਥੇ ਬੈਠੇ ਤਾਂ ਸੁਣ ਕੇ ਹੀ ਅੰਦਾਜ਼ਾ ਲਾ ਸਕਦੇ ਹਾਂ, ਅਸੀਂ ਤਾਂ ਦੇਖਿਆ ਨਹੀਂ, ਕਰਿਆ ਨਹੀਂ। ਇਹ ਤਾਂ ਬੰਦੇ ਦੀ ਸੋਚ ਤੇ ਡਿਪੈਂਡ ਆ ਵੀ ਬੰਦਾ ਕਰਦਾ ਕੀ ਹੈ। ਇੱਕ ਬਾਈ ਆਪਣੇ ਹੋਰ ਬਹੁਤ ਆ ਯਾਰ, ਮੈਨੂੰ ਆਹ ਨਹੀਂ ਆਪਣੇ ਬੰਦਿਆਂ ਦੀ ਗੱਲ ਵਧੀਆ ਲੱਗਦੀ। ਕੋਈ ਬੰਦਾ ਕੰਮ ਕਰਕੇ ਠਾਲ ਲਿਆ, ਉਹਦੀ ਕਾਰ ਲੰਘੀ ਜਾਂਦੀ ਆ ਫੋਰਚੂਨਰ, ਹਾਏ ਸਾਡੇ ਕੋਲ ਕਦ ਹੋਊ? ਐ ਕਿਵੇਂ ਹੋ ਜੂਗੀ ਗੱਡੀ?
ਬਾਈ ਉਹ ਮਿਹਨਤ ਕਰਕੇ ਹੋ,
ਮਿਹਨਤ ਕਰਕੇ ਹੋਊ। ਅਗਲਾ ਇਹ ਨਹੀਂ ਦੇਖਦਾ ਵੀ ਕਿੰਨਵੀਂ ਪੀੜ੍ਹੀ ਇਹਨਾਂ ਦੀ ਮਰਦੀ ਆ ਰਹੀ ਆ, ਟਾਕੀਆਂ ਵਾਲੇ ਕੱਪੜੇ ਪਾਉਂਦੀ।
ਨਾ ਸਹੀ ਗੱਲ ਆ ਬਾਈ। ਜਿਹੜੇ ਹੁਣ ਕਈਆਂ ਦੇ ਮੈਂ ਦੇਖੇ ਨੇ ਬਾਈ, ਦੁੱਖ ਇਹ ਗੱਲ ਦਾ ਹੁੰਦਾ ਯਾਰ, ਜਦੋਂ ਨਾ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਦੌਰ ਦੇ ਵਿੱਚ ਨਸ਼ੇ ਦੇ ਵਿੱਚ ਮੁੰਡੇ ਬਹੁਤ ਫਸ ਗਏ, ਦਲ ਦੇ ਵਿੱਚ, ਦਲਦਲ ਦੇ ਵਿੱਚ।
ਹਾਂਜੀ।
ਉਹ ਨਸ਼ੇ ਚੋਂ ਜੇ ਬੰਦਾ ਬਚ ਜੇ, ਖੇਤੀਬਾੜੀ ਕੰਨੀ ਧਿਆਨ ਦੇ, ਜੇ ਉਹਨੂੰ ਮਾਤਾ ਮਾਂ ਬਾਪ ਉਹਦੇ ਰੋਕਦੇ ਨੇ ਤਾਂ ਉਹਨਾਂ ਦੇ ਵੀ ਉਹ ਗਲ ਪੈਂਦੇ ਨੇ, ਹਨਾ। ਜਾਂ ਕੋਈ ਭੈਣ ਭਾਈ ਕਿਸੇ ਨੂੰ ਦਰਦ ਹੈ ਤੁਹਾਡੇ ਨਾਲ, ਉਹੀ ਰੋਕੂਗਾ। ਜਿਹਨੂੰ ਦਰਦ ਨਹੀਂ ਹੈਗਾ ਉਹ ਕਦੇ ਨਹੀਂ ਕਹਿੰਦਾ, ਅਗਲਾ ਕਹਿੰਦਾ ਸਾਲਾ ਖਤਮ ਹੋਵੇ, ਇਹਦਾ ਉਜੜੇ, ਵਧੀਆ ਸਾਲਾ ਮਰ ਜੇ।
ਬਿਲਕੁਲ,
ਐਦਾਂ ਦੇ ਬੰਦੇ ਹੈਗੇ ਨੇ ਕਹਿਣੇ ਵਾਲੇ। ਪਰ ਮੈਂ ਇਹ ਕਹਿਣਾ ਸਾਰੇ ਭੈਣ ਭਰਾਵਾਂ ਨੂੰ ਕਹਿਣਾ ਵੀ ਦੇਖੋ ਆਪਣੇ ਮਾਂ-ਬਾਪ ਦੀ ਗੱਲ ਮੰਨੋ, ਛੋਟੇ ਭਾਈਆਂ ਨੂੰ ਕਹਿਣਾ ਜੋ ਅੱਜ ਪੜ੍ਹਦੇ ਨੇ, ਕਿਸੇ ਕਲਾਸਾਂ ਦੇ ਵਿੱਚ ਪੜ੍ਹਦੇ ਨੇ, ਆਪਦੇ ਘਰਦਿਆਂ ਦੀ ਗੱਲ ਮੰਨੋ, ਠੀਕ ਹੈ। ਤੁਹਾਡੇ ਸ਼ੌਂਕ ਪਾਲਣੇ ਨੇ, ਤੁਸੀਂ ਟਰੈਕਟਰ ਲਓ ਜੀ ਸਦਕੇ ਲਓ, ਠੀਕ ਹੈ, ਤੁਸੀਂ ਗੱਡੀ ਜੀ ਸਦਕੇ ਲਓ, ਪਰ ਮਿਹਨਤ ਕਰੋ। ਮਿਹਨਤ ਕਰਕੇ ਨਾਲ ਤਾਂ ਘਰ ਦੇ ਖੁਸ਼ ਹੋਣਗੇ ਵੀ ਸਾਡਾ ਬੱਚਾ। ਹੁਣ ਅੱਜ ਕੱਲ੍ਹ ਮੈਂ ਦੇਖੀਆਂ ਨੇ ਕੁੜੀਆਂ ਰੁਲਦੀਆਂ, ਜਿਹੜੀਆਂ ਵਿਆਹੀਆਂ ਤੇ ਜਾਂਦੀਆਂ ਨੇ, ਉਦੋਂ ਪਤਾ ਨਹੀਂ ਹੁੰਦਾ, ਅਗਲਾ ਲੁਕੋ ਰੱਖਦਾ। ਇੱਕ ਹੋਰ ਚੱਕਰ ਆ ਬਾਈ, ਮਾਵਾਂ ਨੂੰ ਬਹੁਤ ਚੱਕਰ ਹੈ।
ਹਾਂਜੀ,
ਜੇ ਬਾਪ ਕਹਿੰਦਾ ਨਾ ਵੀ ਇਹ ਐ ਲੈ ਤੈਂ ਮੇਰੇ ਮੁੰਡੇ ਨੂੰ ਐਂ ਕਰਨਾ, ਤੈਂ ਜੇ ਕੁਛ ਕਿਹਾ ਮੇਰਾ ਮੁੰਡਾ ਐਂ ਕਰ ਲੂ।
ਕਹਿ ਕਿਵੇਂ ਦਿੱਤਾ?
ਉਹ ਮਾਵਾਂ ਨੇ ਚਮਲਾਤੇ, ਹੁਣ ਦੁੱਖ ਪਾਉਂਦੀਆਂ ਨੇ। ਹੁਣ ਅੰਦਰੋਂ ਰੋਂਦੀ ਮਾਂ ਬਾਪ ਦੇ ਹੁੰਦੇ ਤਾਂ ਰੋਂਦੀਆਂ ਨਹੀਂ, ਬਾਅਦ ਚ ਰੋਂਦੀਆਂ ਨੇ, ਝੁਰਦੀਆਂ ਨੇ।
ਝੁਰਦੀਆਂ ਨੇ ਅੰਦਰੋਂ ਅੰਦਰ ਹੀ, ਨਾ ਕਹਿਣ ਜੋਗੀਆਂ ਨਾ ਕਰਨ ਜੋਗੀਆਂ।
ਫਿਰ ਜਦ ਬਾਪ ਘਰੇ ਨਹੀਂ ਹੁੰਦਾ ਫਿਰ ਲੜਦੀਆਂ ਨੇ ਉਹਦੇ ਨਾਲ ਵੀ ਤੂੰ ਤਾਂ ਮੈਨੂੰ ਕਾਹੇ ਜੋਗਾ ਨਹੀਂ ਛੱਡਿਆ। ਤੁਸੀਂ ਪਹਿਲਾਂ ਜਾਂ ਤੁਹਾਨੂੰ ਆਂਢੀ ਗੁਆਂਢੀ ਕਹਿੰਦੇ ਨੇ ਜਦ ਸੁਣ ਲਓ, ਜਦ ਸੁਣ ਲਓ, ਜਦ ਕਾਹਤੋਂ ਨਹੀਂ ਸੁਣਦੀਆਂ?
ਬਿਲਕੁਲ। ਤਾਂ ਬਾਈ ਜ਼ਮਾਨਾ ਹੀ ਹੋਰ ਹੋ ਗਿਆ ਹੁਣ ਤਾਂ, ਕਹਾਉਂਦਾ ਹੀ ਨਹੀਂ ਕੋਈ।
ਜ਼ਮਾਨਾ ਹੋਰ ਹੋ ਗਿਆ, ਉਹ ਚੀਜ਼ ਕਰਕੇ ਆ।
ਤੇ ਇਹ ਆ ਬੇਨਤੀ ਐਂਡ ਤੇ ਵੀ ਜਾਂਦੇ ਜਾਂਦੇ 5-7 ਮੋਟੀਆਂ ਗੱਲਾਂ ਦੱਸ ਜੋ ਵੀ ਆ ਆ ਆ ਤੇ ਭਾਈ ਗੌਰ ਕਰ ਲਓ, ਇਹ ਆਪਣੀ ਵੀਡੀਓ ਇਸ ਕੰਮ ਤੇ ਹੀ ਹੈ। ਕਿਹੜੀਆਂ ਗੱਲਾਂ ਨੇ?
ਇੱਕ ਤਾਂ ਵੀਡੀਓ ਇਹ ਕੰਮ ਤੇ ਆ ਵੀਰੇ, ਇੱਕ ਤਾਂ ਜਦੋਂ ਖੇਤੀ ਸਟਾਰਟ ਕਰਨੀ ਹੈ ਤੁਸੀਂ ਸੀਡ ਕਿਸੇ ਅੱਛੀ ਦੁਕਾਨ ਤੋਂ ਸਟਾਰਟ ਕਰਨੇ ਨੇ।
ਹਾਂਜੀ, ਸੀਡ ਬਹੁਤ ਇੰਪੋਰਟੈਂਟ।
ਸਭ ਤੋਂ ਵੱਡਾ ਮੇਨ ਕੰਮ ਸੀਡ ਦਾ।
ਠੀਕ ਹੈ ਜੀ,
ਸੀਡ ਆ ਤੁਹਾਡਾ ਟਾਈਮ ਟੇਬਲ ਬਣਾਓ ਆਪਦਾ।
ਠੀਕ ਹੈ ਜੀ।
ਖੇਤੀ ਨੂੰ ਟਾਈਮ ਪੂਰਾ ਚਾਹੀਦਾ, ਇਹ ਨਹੀਂ ਹੈਗਾ ਵੀ ਮੈਂ ਪਾ ਕੇ ਲੰਘ ਗਿਆ ਪਟਿਆਲੇ ਨੂੰ, ਨੌਕਰ ਨੂੰ ਕਹਿ ਗਿਆ ਆਹ ਕੰਮ ਕਰਨਾ, ਗਾਹਾਂ ਅਗਲੇ ਨੂੰ ਕੋਈ ਕੰਮ ਹੋ ਗਿਆ, ਕੰਮ ਜ਼ਰੂਰੀ ਤੋਂ ਨਾ ਹੋਇਆ, ਇੱਦਾਂ ਨਹੀਂ ਚੱਲਦਾ।
ਹੂੰ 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 ਹੂੰ
ਖੇਤੀ ਜ਼ਰੂਰ ਬੰਦਾ ਭਾਲਦੀ ਹੈ।
ਹੂੰ
ਜਦੋਂ ਟਾਈਮ ਤੁਹਾਡੇ ਕੋਲ ਮਿਲ ਜੂ ਆਪੇ ਟਾਈਮ, ਇਹ ਨਹੀਂ ਹੈਗਾ ਵੀ ਖੇਤੀ ਰੈਗੂਲਰ ਭਾਲਦੀ ਹੈ।
ਹੂੰ
ਥੋੜ੍ਹਾ ਸਮਾਂ ਜਿੱਦਾਂ ਹੁਣ ਝੋਨੇ 'ਚ 1.5-2 ਮਹੀਨੇ ਦੀ ਔਖਿਆਈ ਆਉਂਦੀ ਹੈ ਤਕਰੀਬਨ, ਹੁਣ ਸਾਰਿਆਂ ਦਾ ਰੇਹ ਪੱਤ ਪੂਰਾ ਹੋ ਗਿਆ, ਪਾਣੀ ਹੁਣ ਤਾਂ ਬੱਤ ਸਰੀ ਲੱਗੀ ਜਾਣੇ ਨੇ, ਹੈ ਨਾ।
ਹੂੰ ਹੂੰ ਬਿਲਕੁਲ। ਹੂੰ
ਉੱਦਾਂ ਉਹ ਚੀਜ਼ ਨੂੰ ਆਪਦੀ ਗੌਰ ਕਰਨੀ ਹੈ।
ਹੂੰ
ਇੱਕ ਜਦੋਂ ਵੀ ਤੁਸੀਂ ਆਲੂ ਦੀ ਜਾਂ ਬਿਜਾਈ ਕਰਨੀ ਹੈ, ਕਿਸੇ ਚੰਗੇ ਤੋਂ ਮਤਲਬ ਕਿ ਸੀਡ ਲੈਣਾ, ਹਾਂ ਉਹ ਤੋਂ ਸੀਡ ਲੈਣਾ।
ਹੂੰ ਜਿਹੜਾ ਐਕਸਪੀਰੀਅੰਸਡ ਬੰਦਾ ਉਹ ਤੋਂ ਸਲਾਹ ਲੈ ਲਓ।
ਜਦੋਂ ਬਿਜਾਈ ਕਰਨੀ ਹੈ ਉਦੋਂ ਵੀ ਤੁਸੀਂ DAP ਆਪਦਾ ਦੇਖ ਕੇ ਪਾਉਣਾ, ਪੋਟਾਸ਼ ਦੇਖ ਕੇ ਪਾਉਣੀ ਹੈ, ਹੈ ਨਾ।
ਹੂੰ ਹੂੰ ਹੂੰ
ਉਹ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਪਾਣੀ ਜਦੋਂ ਲਾਉਣਾ, ਇਹ ਨਹੀਂ ਹੈਗਾ ਵੀ ਨਵੇਂ ਬੰਦੇ ਹੋਣ ਕਰਕੇ ਉਹਨੂੰ ਨੌਲੇਜ ਨਹੀਂ ਹੁੰਦੀ ਮੁੰਡਿਆਂ ਨੂੰ।
ਹੂੰ ਹੂੰ
ਜਦੋਂ ਪਾਣੀ ਲਾਉਣਾ, ਮਤਲਬ ਕਿ ਦੇਖ ਕੇ ਪਾਣੀ ਲਾਉਣਾ ਵੀ ਇੱਕ ਲੈਵਲ ਜਿਹੇ 'ਚ ਪਾਣੀ ਲੱਗੇ, ਪਾਣੀ ਘੱਟ ਲੱਗ ਜੂ ਦੁਬਾਰਾ ਨਿਕਲ ਆਉਣਗੇ, ਕੋਈ ਚੱਕਰ ਨਹੀਂ, ਪਰ ਜ਼ਿਆਦਾ ਪਾਣੀ ਨਾ ਭਰ ਕੇ ਨਾ ਲੱਗੇ।
ਹੂੰ ਹੂੰ ਹੂੰ।
ਮਤਲਬ ਕਿ ਇਹ ਚੀਜ਼ਾਂ ਦਾ
ਅੱਛਾ, ਮਾੜੀ ਜੀ ਇੱਕ ਹੋਰ ਸਲਾਹ ਦਿਓ, ਰੇਹ ਦਵਾਈਆਂ ਬਾਰੇ ਤੁਹਾਡਾ ਕੀ ਵਿਚਾਰ ਆ? ਬੰਦਾ ਕਿਵੇਂ ਲਵੇ, ਕਿੱਥੋਂ ਲਵੇ, ਨਗਦ ਉਧਾਰ, ਕੀ ਸਿਸਟਮ, ਕੀ ਕਹਿਣਾ ਚਾਹੋ?
ਜ਼ਿਆਦਾਤਰ ਤਾਂ ਨਾ ਜੇ ਚਾਹੇ ਕਰਜ਼ਾ ਚੱਕ ਕੇ ਤੁਸੀਂ ਨਗਦ ਲੈ ਲਓ ਤਾਂ ਉਹ ਜ਼ਿਆਦਾ ਵਧੀਆ।
ਹੂੰ ਠੀਕ ਹੈ।
ਜਿਹੜਾ ਆਪਾਂ ਵੱਟਾ ਉੱਧਰਲਾ ਪਾਉਂਦੇ ਹਾਂ, ਉਹ ਵੱਟੇ 'ਚ ਇਹ ਨਹੀਂ ਪਤਾ ਫਿਰ ਵੀ ਜੀਰੋਆਂ ਕਿੰਨੇ ਮਗਰ ਲੱਗਦੀਆਂ ਨੇ।
ਹੂੰ ਠੀਕ ਹੈ। ਇਹ ਭਾਈ ਮੇਨ ਨੋਟ ਕਰਨ ਵਾਲੀ ਗੱਲ ਆ, ਜੇ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਕਿਤੋਂ ਇੱਕ ਥਾਂ ਤੋਂ ਪੈਸਾ ਫੜ ਕੇ ਸਾਰੇ ਕੰਮ ਬਾਕੀ ਤੁਸੀਂ ਕੈਸ਼ ਇਨ ਹੈਂਡ ਕਰ ਲਓ, ਚਾਹੇ ਤੁਸੀਂ ਲਿਮਟ ਲੈ ਲਓ, ਚਾਹੇ ਤੁਸੀਂ ਆੜ੍ਹਤੀਏ ਤੋਂ ਲੈ ਲਓ।
ਜਦੋਂ ਕੈਸ਼ 'ਤੇ, ਹਾਂ ਕੈਸ਼ 'ਤੇ ਬੰਦਾ ਕੰਮ ਕਰੂਗਾ ਲਊਗਾ। ਚਲੋ ਆਪਾਂ ਨਹੀਂ ਕਹਿੰਦੇ ਵੀ ਆਪਾਂ ਕੈਸ਼ 'ਤੇ ਹੀ ਲੈਂਦੇ ਹਾਂ, ਆਪਾਂ ਦੂਏ ਲੋਟ ਵੀ ਲੈਂਦੇ ਹਾਂ, ਪਰ ਪਤਾ ਕਰੋ ਆਪਦਾ ਪੂਰਾ ਕਾਰਵਾਈ, ਮਤਲਬ ਕਿ ਸਾਰਾ ਪਤਾ ਕਰਕੇ ਅੱਛੀ ਕੰਪਨੀ ਦੀ ਦਵਾਈ ਲਓ, ਹੈ ਨਾ।
ਹੂੰ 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 ਹੂੰ
ਜੋ ਤੁਸੀਂ ਕਈ ਵਾਰ ਦਵਾਈਆਂ ਵਾਲੇ ਮੇਰੇ ਵੀਰ ਗੁੱਸਾ ਨਾ ਕਰਨ ਕਿਸੇ ਗੱਲ ਦਾ, ਤੁਸੀਂ ਯਾਰ ਕਿਸਾਨਾਂ ਨੂੰ ਮਤਲਬ ਕਿ ਇੰਨਾ ਗੁੰਮਰਾਹ ਨਾ ਕਰੋ।
ਹੂੰ ਹੂੰ।
ਜੋ ਚੀਜ਼ਾਂ ਦੀ ਲੋੜ ਹੈ ਫਸਲ 'ਚ, ਜੋ ਉਹਨਾਂ ਨੂੰ ਲੋੜ ਹੈ ਉਹੀ ਤੁਸੀਂ ਰਿਕਮੈਂਡ ਕਰੋ।
ਹਾਂ, ਜੋ ਨੈਸੈਸਿਟੀ ਆ ਉਹ ਪਾਓ।
ਤੁਸੀਂ ਆਪਦੀਆਂ ਦੁਕਾਨ 'ਚ ਪਈਆਂ ਦਵਾਈਆਂ ਨਾ ਵੇਚੋ ਵੀ ਆਹ ਵੀ ਪਾ ਦਿਓ, ਆਹ ਵੀ ਪਾ ਦਿਓ, ਕੋਈ ਫਾਇਦਾ ਨਹੀਂ।
ਹੂੰ ਹੂੰ
ਤੁਸੀਂ ਆਪਦੇ ਬਿੱਲ ਮੋਟੇ ਬਣਾਈ ਜਾਂਦੇ ਹੋ, ਕਿਸਾਨ ਉੱਧਰੋਂ ਬਚਤ ਤਾਂ ਹੀ ਨਹੀਂ ਹੁੰਦੀ ਬਚਤ।
ਹੂੰ
ਫਿਰ ਅਣਸਰਦੇ ਨੂੰ ਜਦ ਉੱਧਰ ਜੋੜ ਘਟਾਓ ਦੇਖਦਾ, ਉੱਧਰ ਪੈਸੇ ਨਹੀਂ ਉਤਰਦੇ।
ਵੀਰੇ, ਇੱਕ ਹੋਰ ਗੱਲ ਲਾਸਟ ਵਾਲੀ ਆਪਾਂ ਕਰਨੀ ਆ, ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਕਿ ਜੇ ਮੰਨ ਲਓ ਅੱਜ ਬੱਬੂ ਖੜਾ, ਬੱਬੂ ਨੇ ਖੇਤੀ ਸ਼ੁਰੂ ਕਰ ਲਈ, ਕਿੰਨਾ ਘੱਟੋ ਘੱਟ ਟਾਈਮ ਲੱਗਦਾ ਇੱਕ ਬੰਦੇ ਨੂੰ ਸਟੈਂਡ ਹੋਣ ਨੂੰ? 5 ਸਾਲ, 2 ਸਾਲ, 7 ਸਾਲ, ਕਿੰਨਾ ਉਹ ਸਮਾਂ ਦਵੇ? ਮਤਲਬ ਕਿ ਮੰਨ ਲਓ ਇਹ ਮੁੰਡਾ ਖੇਤੀ ਕਰਨੀ ਚਾਹੁੰਦਾ, ਇਹ ਕੀ ਏਮ ਰੱਖ ਕੇ ਚੱਲੇ ਵੀ ਮੈਂ ਫਲਾਣੇ ਸਾਲ ਚ 5 ਨੂੰ, 2 ਨੂੰ, 4 ਨੂੰ ਆਹ ਹੋਊ, ਕਿੰਨਾ ਟਾਈਮ?
ਦੇਖੋ ਬਾਈ, ਦੇਖੋ ਮੈਂ ਇਹ ਨਹੀਂ ਕਹਿੰਦਾ, ਜਿਹੜੀ ਖੇਤੀ ਹੈ ਇਹ ਤਾਂ ਲੰਬੇ ਸਮੇਂ ਲਈ ਲੱਗ ਕੇ ਚੱਲਣਾ ਪੈਣਾ। ਇਹ ਨਹੀਂ ਹੈਗਾ ਵੀ ਮੈਂ 2 ਸਾਲ 'ਚ ਸਟਾਰ ਬਣ ਜੂ ਕੋਈ, 5 ਸਾਲ 'ਚ ਬਣ ਜੂ। ਦੇਖ, ਆਪਾਂ ਤੋਂ ਪਹਿਲਾਂ ਬਜ਼ੁਰਗ ਵੀ ਵਿਚਾਰੇ ਕਰਦੇ ਆਏ ਨੇ, ਆਪਾਂ ਵੀ ਉਹਨਾਂ ਦੇ ਨਾਲ ਜੁੜ ਗਏ।
ਹਾਂ ਹਾਂ, ਕਰੀ ਗਏ। ਹੂੰ
ਪਰ ਇਹ ਇਦਾਂ ਦਾ ਕੋਈ ਜਾਦੂ ਮੰਤਰ ਨਹੀਂ ਵੀ ਜਿਹੜਾ ਇੱਕਦਮ ਹੀ ਮੈਂ, ਇਹ ਤਾਂ ਰੈਗੂਲਰ ਨੀਵੀਂ ਪਾ ਕੇ ਚੱਲਣਾ ਪੈਣਾ।
ਹੂੰ ਕਿੰਨੇ ਚਿਰ ਲਈ ਘੱਟੋ ਘੱਟ ਸਟੈਂਡ?
ਚੱਲੇਗੀ ਜਦੋਂ ਤੁਸੀਂ ਇਹ ਸੋਚ ਲਿਆ ਵੀ ਮੈਂ ਤਾਂ ਹੁਣ ਨਹੀਂ ਜਾਣਾ, ਹਾਂ ਮੈਂ ਆਪਣੀ ਔਲਾਦ ਲਈ, ਫਿਰ ਉਹ ਤਾਂ ਕਰਨਾ ਪੈਣਾ, ਲੰਬੇ ਸਮੇਂ ਲਈ ਕਰਨਾ ਪੈਣਾ।
ਵੀ ਕਰਨਾ ਹੀ ਆਹੀ ਹੈ। ਜਿੰਨਾ ਚਿਰ ਔਲਾਦ ਨਹੀਂ ਉਡਾਰ ਹੁੰਦੀ, ਹੁਣ ਤਾਂ ਉਨਾ ਚਿਰ ਹੀ ਕਰਿਆ ਜਿੰਨਾ ਚਿਰ ਬੱਚੇ ਨਹੀਂ ਬਾਹਰ ਦੇ ਸੈੱਟ ਹੋਏ।
ਬਸ ਬਸ ਵੀਰੇ, ਖੇਤੀ ਦਾ ਇਹ ਨਹੀਂ ਹੈਗਾ ਵੀ ਸ਼ੂ ਮੰਤਰ ਦਾ ਹੈ ਨਹੀਂ ਵੀ ਜਾਦੂ ਵੀ ਮੈਂ ਪੈਸੇ ਦੀ ਚਿੜੀ ਦਾ ਹੈ ਨਹੀਂ ਵੀ ਜਿਹੜੀ ਹੱਥ ਲਾਈ ਸੋਨਾ ਬਣ ਜੂ।
<laughs> ਸਹੀ ਗੱਲ ਆ।
ਇਹ ਤਾਂ ਖੇਤੀ ਹੈ, ਤੁਹਾਡੀ ਚੰਗੀਆਂ ਫਸਲਾਂ ਲੱਗ ਗਈਆਂ, ਤੁਸੀਂ ਰਿਕਵਰੀ ਛੇਤੀ ਕਰ ਜਾਏਗੇ ਹੋ। ਕਈ ਵਾਰ ਊਚ ਨੀਚ ਹੋ ਜਾਂਦੀ ਹੈ।
ਮਾੜੀਆਂ ਲੱਗੀਆਂ ਲੇਟ ਵੀ ਹੋਏ।
ਦੇਖੋ ਭਗਵਾਨ ਦੇ ਹੱਥ ਹੈ।
ਹੂੰ
ਹੁਣ ਆਪਣੇ ਨਾਲ ਵੀ ਕਿੰਨੀਆਂ ਘਟਨਾਵਾਂ ਵਰਤੀਆਂ ਨੇ, ਪਰ ਆਪਾਂ ਨੇ ਭਗਵਾਨ ਤੇ ਭਰੋਸਾ ਰੱਖਿਆ ਵੀ ਮੈਂ ਦੇਖ ਚਾਹੇ ਜਿਵੇਂ ਮਰਜ਼ੀ ਹੈ, ਤੈਂ ਉਹ ਮੇਰੀ ਲਾਜ ਰੱਖਣੀ ਹੈ, ਆਪਾਂ ਤੇਰੇ ਹੀ ਸ਼ੁਕਰਾਨਾ ਕਰਦੇ ਹਾਂ।
ਹੂੰ ਹੂੰ। ਇੱਕ ਗੱਲ ਹੋਰ ਜਾਂਦੇ ਜਾਂਦੇ ਐਡ ਔਨ ਕਰ ਜੋ ਵੀ ਜੇ ਕੋਈ ਬੰਦੇ ਨੂੰ ਧੱਕਾ ਵੱਜ ਗਿਆ, ਆਪਣੇ ਨਾਲ ਵੀ ਹੋਇਆ ਸੀ ਕਿਰਾ ਮੈਨੂੰ ਯਾਦ ਹੈ, ਉਹਦੇ ਲਈ ਬੰਦਾ ਕੀ ਕਰੇ, ਕੋਈ ਕਿੱਧਰ ਨੂੰ ਜਾਵੇ ਬੰਦਾ? ਇੱਕ ਵਾਰ ਤਾਂ ਕਮਲਾ ਹੋ ਜਾਂਦਾ, ਕਿਵੇਂ ਉਹ ਚੋਂ ਬੰਦਾ ਨਿਕਲ ਸਕਦਾ ਉਹ ਡਿਪਰੈਸ਼ਨ ਚੋਂ?
ਉਹ ਚੋਂ ਤਾਂ ਯਾਰ ਬੰਦਾ ਦੇਖੋ, ਉਦੋਂ ਜਦੋਂ ਆਪਾਂ ਸੁਣਦੇ ਨਹੀਂ ਕਿਸੇ ਦੀ, ਉਹ ਚੀਜ਼ ਕਰਕੇ ਮੈਂ ਤੈਨੂੰ ਇਹ ਪਹਿਲਾਂ ਤਾਂ ਹੀ ਕਿਹਾ ਸੀਗਾ ਵੀ ਇੱਕ ਸਾਲ ਦਾ ਰਿਜ਼ਰਵ ਕੋਟਾ ਰੱਖੇ ਬੰਦਾ,
ਹੂੰ ਹੂੰ ਹਾਂ, ਬੈਕਅਪ। ਹੁਣ ਬਾਅਦ ਚ ਫਿਰ ਧੱਕੇ ਖਾ ਕੇ ਅਕਲ ਆਉਂਦੀ ਆ।
ਬੈਕਅਪ। ਧੱਕੇ ਖਾ ਕੇ ਅਕਲ ਆਉਂਦੀ ਹੈ।
ਹੂੰ
ਉਦੋਂ ਮੈਂ ਪੈਸੇ ਵਧੀਆ ਬਣਾਏ ਵੀ ਸੀਗੇ, ਪਰ ਮੈਂ ਜਿਵੇਂ ਚੌੜ ਚੌੜ 'ਚ ਵੀ ਚਲੋ ਇਹ ਤਾਂ 3 ਮਹੀਨੇ ਦੀ ਫਸਲ ਹੈ, ਹੁਣ ਆਈ।
ਹਾਂ ਹਾਂ ਹੂੰ ਹੂੰ
ਉਦੋਂ ਆਪਾਂ ਨੂੰ ਜਿਹੜਾ ਲਾਸ ਹੋਇਆ ਬਹੁਤ ਵੱਡਾ, ਫਿਰ ਮੈਨੂੰ ਬਹੁਤ ਵੱਡੀ ਸਿੱਖਿਆ ਦੇ ਗਿਆ ਉਹ ਜ਼ਿੰਦਗੀ ਦੀ,
ਹੂੰ ਹਾਂ, ਵੀ ਰਿਜ਼ਰਵ ਰੱਖੀ ਵੀ ਜਿਵੇਂ ਸਕੂਟਰ ਤੇ ਨਾ।
ਵੀ ਜੇ ਤੂੰ ਅੱਜ ਰੋਣਾ ਹੈ ਬਹਿ ਕੇ ਇਕੱਲਾ ਲਾਈਟ ਬੰਦ ਕਰਕੇ, ਤਾਂ ਤੇਰੀਆਂ ਆਪਦੀਆਂ ਗਲਤੀਆਂ ਨੇ ਮਨਜੀਤ ਸਿੰਘ।
ਹੂੰ ਹੂੰ ਹੂੰ
ਚਲੋ ਮਾਲਕ ਨੇ ਉਦੋਂ ਬਾਰਿਸ਼ਾਂ ਹੀ ਇੰਨੀਆਂ ਹੋਈਆਂ ਤੀਆਂ, ਬਹੁਤ ਕਿਸਾਨ ਮੇਰੇ ਪਿੰਡੋਂ ਵੀ ਸੀਗੇ ਵਿਚਾਰੇ, ਪਰ ਮੈਂ ਸੋਚਿਆ ਬਹੁਤ ਫਿਰ ਵੀ ਆਪਾਂ ਵਧੀਆ ਜਦੋਂ ਆਪਾਂ ਨੂੰ ਟਾਈਮ ਮਿਲਿਆ, ਬਹੁਤੀ ਕਈ ਵਾਰ ਨਾ ਬਹੁਤੀ ਖਾਂਦੇ ਖਾਂਦੇ ਥੋੜ੍ਹੀ ਤੋਂ ਵੀ ਆਪਾਂ ਜਾਂਦੇ ਆ।
ਹੂੰ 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 ਹੂੰ
ਇਹਨੂੰ ਇਹੀ ਹੈ ਵੀ ਇੱਕ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ।
ਹੂੰ।
ਇਹ ਕਿਸੇ ਨੇ ਇਹੀ ਨਹੀਂ ਕਿਹਾ ਵੀ ਸਟੈਪ ਬਾਈ ਸਟੈਪ ਬੰਦਾ ਚੱਲੇ ਤਾਂ ਜ਼ਿਆਦਾ ਤਾਂ ਹੀ ਲਾਈ ਪਤਾ ਲੱਗ
ਸਕੂਟਰ ਤੇ ਟੂਟੀ ਉਹ ਤਾਂ ਹੀ ਲਾਈ ਵੀ ਆ ਨਾ ਵੀ ਬੰਦੇ ਨੂੰ ਪਤਾ ਲੱਗ ਜਾਵੇ ਵੀ ਹੁਣ ਭਾਈ ਤੂੰ 50 ਕੁ ਕਿਲੋਮੀਟਰ ਜੋਗਾ ਹੀ ਆ, ਵੀ ਆਪਦਾ ਪੰਪ ਤੋਂ ਤੇਲ ਪਵਾ ਲਾ।
ਜੋਗਾ ਹੀ ਆ, ਤੇਲ ਪਵਾ ਲਈ।
ਸੋ ਮੇਰਾ ਖਿਆਲ ਹੈ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ।
ਸੰਦ ਉਹ ਹਿਸਾਬ ਨਾਲ ਲਓ ਜਿਹੜੇ ਹਿਸਾਬ ਨਾਲ ਤੁਹਾਨੂੰ ਲੋੜ ਹੈ।
ਹੂੰ ਠੀਕ ਹੈ,
ਤੁਸੀਂ ਰੈਂਟ ਤੇ ਕਿਸ ਤੋਂ ਲੈ ਕੇ ਕੰਮ ਕਰਾ ਲਓ ਤਾਂ ਜ਼ਿਆਦਾ ਵਧੀਆ, ਸਾਲ ਭਰ ਖੜਨੇ ਹੀ ਹੁੰਦੇ ਨੇ।
ਠੀਕ ਹੈ, ਬਿਲਕੁਲ।
ਠੀਕ ਹੈ, ਉਹ ਜ਼ਿਆਦਾ ਬਿਹਤਰ ਹੈ।
ਹੂੰ ਹੂੰ
ਕਿਸੇ ਵਧੀਆ ਨੂੰ ਚਾਹੇ ਦੋ ਪੈਸੇ ਵੱਧ ਦੇ ਦਿਓ, ਕੋਈ ਚੱਕਰ ਨਹੀਂ।
ਹੂੰ ਠੀਕ ਹੈ।
ਕਈ ਵਾਰ ਆਪਾਂ ਸੰਦ ਮੈਂ ਦੇਖੇ ਨੇ ਵੱਡੇ ਵੱਡੇ ਲਿਆ ਕੇ ਉਹਦਾ ਕੋਈ ਫਾਇਦਾ ਨਹੀਂ।
ਹੂੰ
ਤੁਸੀਂ ਜਿੰਨੀ ਤੁਹਾਨੂੰ ਲੋੜ ਹੈ, ਮੈਂ ਨਹੀਂ ਕਹਿੰਦਾ ਨਾ ਲਓ, ਜੇ ਤੁਹਾਨੂੰ ਲੋੜ ਹੈ ਚਾਹੇ ਉਤੋਂ ਵੀ ਬੜੇ ਲੈ ਲਓ, ਪਰ ਸਿਸਟਮ ਨਾਲ ਚੱਲੋ।
ਹੂੰ ਬਿਲਕੁਲ,
ਆਪਾਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਆਪਦੇ ਤਰੀਕੇ ਨਾਲ ਚੰਗੇ ਵਿਚਾਰ ਸੁਣੋ, ਚੰਗੇ ਚੰਗੇ ਬੰਦੇ ਦੀ ਰਾਏ ਲਓ।
ਹੂੰ ਹੂੰ
ਕੋਈ ਇਹ ਨਹੀਂ ਮਿਹਣਾ ਨਹੀਂ ਹੁੰਦਾ ਜੇ ਆਪਾਂ ਕਿਸੇ ਨੂੰ ਪੁੱਛ ਲਾਂਗੇ, ਕੋਈ ਚੱਕਰ ਨਹੀਂ।
ਹੂੰ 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 ਹੂੰ
ਦੱਸਣ ਵਾਲਿਆਂ ਨੂੰ ਵੀ ਇਹ ਕਹਿਣਾ ਵੀ ਜੇ ਨਵੇਂ ਆਪਣੇ ਨਾਲ ਜੁੜਦੇ ਨੇ, ਆਪਾਂ ਕਿਹੜਾ ਸਦਾ ਹੀ ਰਹਿਣਾ, ਜੁੜਨ ਦਿਓ, ਨਾਲ ਉਹਨਾਂ ਨੂੰ ਉਪਰਾਲਾ ਕਰੋ, ਹੌਸਲਾ ਦਿਓ।
ਹੂੰ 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 ਹੂੰ
ਜੇ ਮੈਂ 150 ਕਿੱਲੇ ਦੀ ਕਰਦਾ, ਫਿਰ ਕੀ ਹੋ ਗਿਆ, ਮੈਂ ਘੱਟ ਕਰ ਲੂੰਗਾ, ਹੋਰ ਨੂੰ ਨਾਲ ਜੋੜ ਲੂੰ।
ਹੂੰ। ਬਿਲਕੁਲ ਸਿਆਣੀ ਗੱਲ।
ਜੇ ਆਪਾਂ ਆਪਣੀ ਖੇਤੀਬਾੜੀ ਨੂੰ ਜਿੰਦਾ ਰੱਖਣਾ ਤਾਂ ਆਪਾਂ ਨੂੰ ਉਪਰਾਲੇ ਕਰਨੇ ਪੈਣੇ ਨੇ, ਹਾਂ, ਸਿੱਖਣ ਵਾਲਿਆਂ ਨੂੰ ਵੀ ਇਹ ਚਾਹੀਦਾ ਉਹ ਵੀ ਆਪਦੀਆਂ ਵੱਧ ਤੋਂ ਵੱਧ ਵੀਡੀਓ ਦੇਖਣ, ਚੰਗੇ ਕਿਸਾਨਾਂ ਦੇ ਤਜਰਬੇ ਦੇਖਣ, ਕਿਤੇ ਮੀਟਿੰਗਾਂ 'ਤੇ ਜਾਣ, ਕਿਤੇ ਖੇਤੀਬਾੜੀ ਵਿਭਾਗ ਵਾਲੇ ਕਰਦੇ ਨੇ, ਕਿਤੇ ਵੀ ਉਹਨੂੰ ਸੋਚ ਸਮਝ ਕੇ ਵਧੀਆ ਉਪਰਾਲੇ ਕਰੋ, ਵਧੀਆ ਸੀਡ ਰੱਖੋ, ਵਧੀਆ ਆਪਦੇ ਖੇਤ ਨੂੰ ਵਧੀਆ ਤਿਆਰ ਕਰੋ, ਦਿਲਚਸਪੀ ਨਾਲ ਕੰਮ ਕਰੋ।
ਨਾਲੋਂ ਨਾਲ ਚੱਲਣਾ ਪੈਣਾ, ਤਜਰਬੇ ਕਰਨ। ਹੂੰ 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 ਹੂੰ। ਦਿਲਚਸਪੀ ਨਾਲ ਕੰਮ ਕਰੋ ਜੀ। ਸੋ ਮੇਰਾ ਖਿਆਲ ਹੈ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਥੋੜੀ ਜਿਹੀ ਲੰਬੀ ਹੋ ਜਾਂਦੀ ਆ, ਫਿਰ ਸਾਡੀਆਂ ਗੱਲਾਂ ਜਾਂ ਚੱਲ ਪੈਂਦੀਆਂ ਨੇ। ਇਹਦੀ ਆਪੇ ਅੱਗੇ ਇਦਾਂ ਹੀ ਸੀਰੀਜ਼ ਕਾਹਦੀ ਸਾਡੀ ਹੁੰਦੀ ਆ, ਸਾਡਾ ਤਾਂ ਜਿਹੜਾ ਸਾਨੂੰ ਲੱਗਦਾ ਕਿ ਲੋੜ ਆ ਟੌਪਿਕ ਡਿਸਕਸ ਕਰਨ ਦੀ, ਉਹ ਆਪਾਂ ਕਰ ਲੈਂਦੇ ਆ। ਜਿੱਦਾਂ ਦਾ ਤੁਸੀਂ ਰਿਸਪੌਂਸ ਦਓਗੇ, ਜਿਹਨੂੰ ਤੁਸੀਂ ਜ਼ਿਆਦਾ ਖੁਸ਼ ਹੋ ਕੇ ਦੇਖੋਗੇ, ਐਪਰੀਸ਼ੀਏਟ ਕਰੋਗੇ, ਸ਼ੇਅਰ ਕਰੋਗੇ, ਕਮੈਂਟ ਕਰੋਗੇ, ਉਹੀ ਚੀਜ਼ ਅਸੀਂ ਅੱਗੇ ਆਉਣ ਵਾਲਾ ਜਿਹੜਾ ਸਾਡਾ ਪੋਡਕਾਸਟ ਕਹਿ ਲਓ, ਇੰਟਰਵਿਊ ਕਹਿ ਲਓ, ਲੈ ਕੇ ਆਵਾਂਗੇ। ਸੋ ਮੇਰਾ ਖਿਆਲ ਹੈ ਵੀਡੀਓ ਬਹੁਤ ਚੰਗੀ ਲੱਗੀ ਹੋਊ। ਜੇ ਚੰਗੀ ਲੱਗੀ ਜਰੂਰ ਸ਼ੇਅਰ ਕਰਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੁਹਾਡਾ ਬਹੁਤ ਬਹੁਤ ਧੰਨਵਾਦ। ਧੰਨਵਾਦ ਬਾਈ ਜੀ ਤੁਹਾਡਾ ਵੀ।
ਧੰਨਵਾਦ ਬਾਈ ਜੀ ਬਹੁਤ ਬਹੁਤ, ਸਾਰੇ ਦਰਸ਼ਕਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਤੇ ਬਖਸ਼ਦੇ ਰਹਿਣਗੇ।
ਸਤਿ ਸ਼੍ਰੀ ਅਕਾਲ ਜੀ।
ਚੰਗੀ ਸਿੱਖਿਆ ਲੈ ਕੇ, ਚੰਗੇ ਉਪਰਾਲੇ ਰੱਖ ਕੇ ਆਪਦਾ ਕੰਮਕਾਰ ਕਰੋ। ਬਹੁਤ ਵਧੀਆ, ਗੁੱਡ ਲੱਕ ਸਾਰਿਆਂ ਲਈ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।